2002-3 ਚ ਮੈਂ ਬਾਹਰ ਗਿਆ ਮਲੇਸ਼ੀਆ 'ਚ।
ਅੱਛਾ, ਮਲੇਸ਼ੀਆ, ਠੀਕ ਹੈ।
ਹਾਂਜੀ, ਉੱਥੇ ਰਹਿੰਦਿਆਂ ਹੋਇਆਂ ਮੈਂ ਨਿੱਕੇ ਨਿੱਕੇ ਮੁਲਕ ਸਿੰਗਾਪੁਰ, ਹਾਂਗਕਾਂਗ, ਥਾਈਲੈਂਡ, ਇੱਧਰ ਉੱਧਰ ਘੁੰਮਿਆ।
ਅੱਛਾ, ਐਟ ਪ੍ਰੈਜ਼ੈਂਟ ਤੁਸੀਂ ਕੈਨੇਡਾ?
ਐਟ ਪ੍ਰੈਜ਼ੈਂਟ ਮੈਂ ਹੁਣ ਕੈਨੇਡਾ ਤੋਂ ਵੈਸੇ। ਹਾਂਜੀ।
ਜੀ 15 ਕੁ ਏਕੜ ਦੇ ਵਿੱਚ ਕੀਤੀ ਆਪਾਂ।
ਅੱਛਾ, 15 ਏਕੜ ਦੇ ਵਿੱਚ, ਉਹਦੇ ਵਿੱਚ ਕੀ ਕੀ ਲਾਇਆ ਸਾਰੇ?
ਹਾਂਜੀ,
ਸਬਜੀ ਅਧੀਨ ਕਿੰਨੇ ਏਕੜ ਖੇਤ ਆ? ਸੋ ਜਿੰਨੇ ਭੈਣ ਭਰਾ ਵੀਡੀਓ ਦੇਖ ਰਹੇ ਨੇ, ਵੀਡੀਓ ਲੰਮੀ ਜ਼ਰੂਰ ਹੋ ਸਕਦੀ ਆ, ਪਰੰਤੂ ਜਾਣਕਾਰੀ ਵਾਲੀ ਰਹੂਗੀ, ਤੇ ਜੇ ਲੰਮੀ ਹੋਈ ਤੇ ਆਪਾਂ ਨੂੰ ਵੱਖ-ਵੱਖ ਹਿੱਸਿਆਂ ਵਿੱਚ ਵੰਡ ਲਾਂਗੇ, 2-3 ਪਾਰਟ ਜਿਹੜੇ ਕਰ ਲਾਂਗੇ, ਤੇ ਵੀਡੀਓ ਨਾਲ ਹਰੇਕ ਨਾਲ ਜੁੜੇ ਰਹੋ। ਉਦਮ ਅੱਗੇ ਲక్ష్ਮੀ ਤੇ ਪੱਖੇ ਅੱਗੇ ਪੌਣ, ਤੂੰ ਫਿਕਰ ਨਾ ਕੀਤਾ ਆਪਦਾ ਤੇ ਤੇਰਾ ਫਿਕਰ ਕਰੂਗਾ ਕੌਣ। ਦੂਸਰੀ ਲਾਈਨ ਮੈਂ ਆਪਦੇ ਕੋਲੋਂ ਜੋੜੀ ਹੈ। ਤੇ ਗੱਲ ਕਰਦੇ ਹਾਂ ਜੀ ਅੱਜ ਕੁਦਰਤੀ ਖੇਤੀ ਬਾਰੇ। ਅੱਜ ਅਸੀਂ ਆਏ ਹਾਂ ਪਿੰਡ ਧੀਰਾ, ਜ਼ਿਲ੍ਹਾ ਗੁਰਦਾਸਪੁਰ ਵਿਖੇ, ਜਿੱਥੇ ਕੁਦਰਤੀ ਖੇਤੀ ਵੀਰਾਂ ਨੇ ਸ਼ੁਰੂ ਕੀਤੀ ਹੋਈ ਆ। ਤੇ ਕੁਦਰਤੀ ਖੇਤੀ ਤੋਂ ਪਹਿਲਾਂ ਜਿਹੜੇ ਜ਼ਮੀਨ ਦੇ ਵਿੱਚ ਰਸਾਇਣਿਕ ਤੱਤ ਸੀ, ਕੈਮੀਕਲ ਸੀ, ਕੈਮੀਕਲ ਖੇਤੀ ਕੀਤੀ ਜਾਂਦੀ ਜਿਹੜੀ, ਉਹ ਕੈਮੀਕਲ ਮਿੱਟੀ ਚੋਂ ਕੱਢਣ ਵਾਸਤੇ ਉਹਨਾਂ ਨੇ ਕਿਹੜੀ ਵਿਧੀ ਅਪਣਾਈ, ਸਾਰੀ ਗੱਲਬਾਤ ਕਰਾਂਗੇ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਗੱਲ ਕਰਾਂਗੇ ਆਪਾਂ ਦਵਿੰਦਰ ਸਿੰਘ ਪੱਡਾ ਜੀ ਹੁਣਾਂ ਨਾਲ ਤੇ ਨਾਲ ਉਪਕਾਰ ਵੀਰ ਨਾਲ, ਜਿਹੜੇ ਇਸ ਵੇਲੇ ਕੈਨੇਡਾ ਵੈਲ ਸੈਟਲਡ ਨੇ, ਪਰੰਤੂ ਫਿਰ ਵੀ ਵਿਦੇਸ਼ ਵਿੱਚ ਰਹਿੰਦਿਆਂ ਵੀ ਉਹਨਾਂ ਨੇ ਆਪਣੇ ਪੰਜਾਬ ਵਿੱਚ ਕੁਦਰਤੀ ਖੇਤੀ ਨੂੰ ਜਿਹੜਾ ਕਰਨ ਦਾ ਸੋਚਿਆ ਤੇ ਇੱਕ ਨਵਾਂ ਸਟੈਪ ਲਿਆ ਕਿ ਆਪਾਂ ਆਪਣੇ ਪੰਜਾਬ ਵਿੱਚ ਆਪਣੇ ਖੇਤਾਂ ਦੇ ਵਿੱਚ ਜਿਹੜੀ ਕੈਮੀਕਲ ਖੇਤੀ ਨੂੰ ਛੱਡ ਕੇ ਕੁਦਰਤੀ ਖੇਤੀ ਜਿਹੜੀ ਆ ਉਹ ਕਰਨੀ ਆ। ਤੇ ਵੀਰਾਂ ਨੇ ਕਣਕ ਵੀ ਲਾਈ ਆ, 8.5 ਕਿੱਲੇ ਦੇ ਵਿੱਚ ਵੱਖ-ਵੱਖ ਸਬਜ਼ੀਆਂ ਲਾਈਆਂ ਨੇ। ਕਿਹੜੀਆਂ-ਕਿਹੜੀਆਂ ਸਬਜ਼ੀਆਂ ਨੇ ਤੇ ਕੀ ਵਿਧੀ ਅਪਣਾਉਣਗੇ, ਸਾਰੀ ਗੱਲਬਾਤ ਕਰਦੇ ਆ ਪੱਡਾ ਸਾਹਿਬ ਨਾਲ। ਪੱਡਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ?
ਠੀਕ ਠਾਕ, ਵਧੀਆ ਜੀ, ਆਪ ਜੀ ਸੁਣਾਓ।
ਠੀਕ ਠਾਕ ਹੋ? ਤੇ ਆਪਾਂ ਥੋੜਾ ਜਿਹਾ ਅੱਗੇ ਹੋ ਜਾਈਏ। ਅੱਛਾ ਪੱਡਾ ਸਾਹਿਬ, ਸਭ ਤੋਂ ਪਹਿਲਾਂ ਤੇ ਮੈਨੂੰ ਮਾੜਾ ਜਿਹਾ ਆਪਣੇ ਬਾਰੇ ਦੱਸ ਦਿਓ ਵੀ ਇਸ ਤੋਂ ਪਹਿਲਾਂ ਤੁਸੀਂ ਕੀ ਕਰਦੇ ਰਹੇ?
ਮੈਂ ਵੀਰ ਜੀ ਇਸ ਤੋਂ ਪਹਿਲਾਂ ਮਕੈਨਿਕ ਰਹਿ ਚੁੱਕਾ, ਏਅਰ ਕੰਡੀਸ਼ਨਰ ਮਕੈਨਿਕ।
ਠੀਕ ਹੈ ਜੀ।
ਤਕਰੀਬਨ 95-96 ਤੋਂ ਇਸ ਲਾਈਨ 'ਚ ਆਇਆ ਸੀ, ਮਕੈਨਿਕ ਲਾਈਨ 'ਚ।
ਅੱਛਾ ਜੀ।
ਹਾਂਜੀ, ਫਿਰ 2002-3 'ਚ ਮੈਂ ਬਾਹਰ ਗਿਆ ਮਲੇਸ਼ੀਆ 'ਚ।
ਅੱਛਾ, ਮਲੇਸ਼ੀਆ, ਠੀਕ ਹੈ।
ਹਾਂਜੀ, ਉੱਥੇ ਰਹਿੰਦਿਆਂ ਹੋਇਆਂ ਮੈਂ ਨਿੱਕੇ ਨਿੱਕੇ ਮੁਲਕ ਸਿੰਗਾਪੁਰ, ਹਾਂਗਕਾਂਗ, ਥਾਈਲੈਂਡ, ਇੱਧਰ ਉੱਧਰ ਘੁੰਮਿਆ, ਕਿਉਂਕਿ ਮੇਰੇ ਕੋਈ ਰਿਲੇਸ਼ਨ 'ਚ ਬੰਦੇ ਇੱਦਾਂ ਦੇ ਸੀ ਵਧੀਆ ਜਿਹੜੇ ਘੁੰਮਣ ਫਿਰਨ ਵਾਲੇ ਸਾਰੇ, ਅਤੇ ਉਹਨਾਂ ਨਾਲੋਂ ਸਾਰੀ ਮੈਂ ਵੇਖੀ ਜ਼ਿੰਦਗੀ, ਬਾਹਰ ਵਾਲੀ ਲਾਈਫ ਵੀ ਦੇਖੀ।
ਅੱਛਾ, ਠੀਕ ਹੈ। ਅੱਛਾ ਜੀ। ਠੀਕ ਹੈ। ਠੀਕ ਹੈ।
ਠੀਕ ਹੈ, ਅਤੇ ਉੱਥੋਂ ਫਿਰ ਮੈਂ ਵਾਪਸ ਆ ਗਿਆ।
ਅੱਛਾ ਜੀ, ਕਿੰਨੇ ਚ ਆ ਗਏ ਵਾਪਸ?
ਮੈਂ ਸਵਾ ਕੁ ਸਾਲ ਲਾਇਆ ਉੱਥੇ, ਅਤੇ ਮੈਨੂੰ ਬਸ ਇਹੀ ਲੱਗਿਆ ਕਿ ਨਹੀਂ, ਆਪਣਾ ਆਪਣਾ ਹੀ ਹੁੰਦਾ।
ਅੱਛਾ ਜੀ।
ਆਪਣਾ ਦੇਸ਼ ਤੇ ਆਪਣੇ ਖੇਤ, ਹੈਂ ਹੈਨਾ।
ਆਪਣਾ ਆਪਣੇ ਖੇਤ। ਇਹ ਮੈਨੂੰ ਸ਼ੁਰੂ ਤੋਂ ਹੀ ਆਪਣੇ ਵਧੀਆ ਲੱਗਦਾ ਸੀ ਖੇਤੀਬਾੜੀ ਦੇ ਨਾਲ।
ਅੱਛਾ, ਇੱਥੇ ਹੁਣ ਤੁਸੀਂ ਵੱਡੇ ਪੱਧਰ ਤੇ ਜਿਹੜਾ ਆ ਕੁਦਰਤੀ ਖੇਤੀ ਸ਼ੁਰੂ ਕੀਤੀ ਆ, ਤੇ ਇਸ ਤੋਂ ਪਹਿਲਾਂ ਵੀ ਤੁਸੀਂ ਥੋੜਾ ਬਹੁਤਾ ਇਹਨੂੰ ਤਜਰਬੇ ਦੇ ਤੌਰ ਤੇ ਕੋਈ ਕੰਮ ਕਰਦੇ ਰਹੇ ਕਿ ਜਾਂ ਸਿੱਧਾ ਹੀ ਆਪਾਂ ਵੱਡੇ ਪੱਧਰ ਤੇ ਕੰਮ ਸ਼ੁਰੂ ਕੀਤਾ?
ਹਾਂਜੀ। ਨਹੀਂ ਵੇਖੋ, ਪਹਿਲਾਂ ਸਾਨੂੰ ਤਜਰਬਾ ਤੇ ਕਰਨਾ ਪੈਂਦਾ।
ਹਾਂ।
ਕੋਈ ਵੀ ਚੀਜ਼ ਆ ਉਹਨੂੰ ਸਿੱਖਣ ਲਈ, ਸਮਝਣ ਲਈ ਕੁਛ ਨਾ ਕੁਛ ਕਰਨਾ ਪੈਂਦਾ। ਸਿੱਖਦੇ ਤੇ ਬੰਦਾ ਸਾਰੀ ਉਮਰ ਸਿੱਖਦਾ ਰਹਿੰਦਾ। ਅੱਗੇ ਵੀ ਅਜੇ ਸਿੱਖ ਹੀ ਰਹੇ ਹਾਂ ਅਸੀਂ, ਇਹ ਨਹੀਂ ਕਿ ਕਰ ਰਹੇ ਹਾਂ, ਸਿੱਖ ਹੀ ਰਹੇ ਹਾਂ।
ਜੀ ਜੀ ਜੀ। ਹਾਂ ਹਾਂ, ਠੀਕ ਹੈ।
ਅਤੇ ਪਹਿਲਾਂ ਕਰਿਆ ਸੀ ਮੈਂ 5-6 ਸਾਲ ਪਹਿਲਾਂ ਇਹੀ ਕੰਮ।
ਅੱਛਾ ਜੀ,
ਹਾਂਜੀ, ਮੈਂ 1.5 ਏਕੜ ਤੋਂ ਸ਼ੁਰੂ ਕਰੀ
ਠੀਕ ਹੈ ਜੀ।
ਅਤੇ ਉਹਦੇ ਵਿੱਚ ਕਰਕੇ ਮੈਂ ਦੇਖਿਆ ਕਿ ਬਹੁਤ ਸੋਹਣਾ ਰਿਸਪੌਂਸ ਮਿਲਿਆ ਆਪਾਂ ਨੂੰ।
ਅੱਛਾ, ਠੀਕ ਹੈ
ਠੀਕ ਹੈ। ਅਤੇ ਫਿਰ ਉਹ ਮੇਰਾ ਜਿਹੜਾ ਰਿਜ਼ਲਟ ਮੈਨੂੰ ਮਿਲੇ ਨੇ, ਬਹੁਤ ਸੋਹਣੇ ਮਿਲੇ ਰਿਜ਼ਲਟ ਉਸ ਵੇਲੇ।
ਜੀ ਜੀ। ਅੱਛਾ ਜੀ।
ਸਿਰਫ ਕਾਰਨ ਇਹ ਆ ਕਿ ਜਦੋਂ ਅਸੀਂ ਆਪਣੀ ਸੰਗ ਸ਼ਰਮ ਲਾਹ ਦਿੰਦੇ ਹਾਂ ਕੰਮ ਪ੍ਰਤੀ, ਠੀਕ ਹੈ, ਆਪਣੇ ਕੰਮ ਪ੍ਰਤੀ ਸੰਗ ਸ਼ਰਮ, ਜਾਂ ਅਸੀਂ ਜਿਹੜਾ ਸਾਡੇ ਅੰਦਰ ਇਕੱਲਾ ਜੱਟਵਾਦ ਹੀ ਵੜਿਆ ਅਤੇ ਸਾਨੂੰ ਆਉਂਦਾ ਕਿ ਨਹੀਂ ਅਸੀਂ ਆਹ ਕੰਮ ਕਰ ਲਿਆ, ਠੀਕ ਹੈ ਨਾ, ਸ਼ਰਮ ਆਊਗੀ।
ਬਿਲਕੁਲ ਬਿਲਕੁਲ ਬਿਲਕੁਲ। ਆਹ ਕੰਮ ਜਿਹੜਾ ਨਾ ਕਰਾਂਗੇ ਤਾਂ ਸ਼ਰਮ ਆਊਗੀ।
ਉਹ ਜਦੋਂ ਚੀਜ਼ ਅਸੀਂ
ਮਤਲਬ ਪਹਿਲਾਂ ਪਹਿਲਾਂ ਸ਼ਰਮ ਵਾਲਾ ਜਿਹੜਾ ਆਪਾਂ ਪਹਿਰਾਵਾ ਸੀ ਉਹ ਉਹਨੂੰ ਲਾਇਆ।
ਉਹ ਵਾਲਾ ਲਾਉਣਾ ਉਹਨੂੰ ਲਾਇਆ, ਠੀਕ ਹੈ ਨਾ, ਕਿ ਜੇ ਅਸੀਂ ਕਰਨ ਲੱਗੇ ਹਾਂ ਸਾਰੀ ਦਿਹਾੜੀ ਖਪਦੇ ਰਹਿੰਦੇ, ਘਟੇ ਨਾ ਘਟਿਆ ਹੁੰਦੇ ਹਾਂ, ਮਿੱਟੀ ਨਾਲ ਮਿੱਟੀ ਹੁੰਦੇ ਹਾਂ, ਅਤੇ ਜੇ ਅਸੀਂ ਫੇਰ ਵੀ ਸ਼ਰਮ ਕਰੀਏ ਤਾਂ ਫਿਰ ਗੱਲ ਮਾੜੀ।
ਠੀਕ ਹੈ।
ਉਦੋਂ ਸਾਨੂੰ ਸ਼ਰਮ ਨਹੀਂ ਆਉਂਦੀ ਜਦੋਂ ਘਟਾ ਬੁੱਕਾਂ ਦੇ ਨਾਲ ਸਾਡੇ ਸਿਰ 'ਚ ਪੈਣ ਡਿਆ ਹੁੰਦਾ। ਠੀਕ ਹੈ ਨਾ।
ਤੇ ਨਾਲ ਸਾਡੇ ਉਪਕਾਰ ਵੀਰ ਹੀ ਪਹੁੰਚ ਗਏ।
ਹਾਂਜੀ ਹਾਂਜੀ।
ਆਓ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੈਸੇ ਠੀਕ ਠਾਕ?
ਵਧੀਆ ਜੀ, ਵਧੀਆ, ਠੀਕ ਠਾਕ।
ਉੱਦਾਂ ਐਟ ਪ੍ਰੈਜ਼ੈਂਟ ਮੈਂ ਹੁਣ ਕੈਨੇਡਾ ਤੋਂ ਵੈਸੇ।
ਐਟ ਪ੍ਰੈਜ਼ੈਂਟ ਤੁਸੀਂ ਕੈਨੇਡਾ ਹੋ?
ਹਾਂਜੀ, ਤੇ ਅਸੀਂ ਆਏ ਸੀਗੇ ਇੱਥੇ ਆਪਣੇ ਚਲੋ ਫੈਮਿਲੀ ਨੂੰ ਕੁਛ ਫੰਕਸ਼ਨ ਸੀਗੇ ਦੋ ਤਿੰਨ, ਉਹ ਵੇਖਣੇ ਸੀਗੇ।
ਠੀਕ ਹੈ ਜੀ। ਅੱਛਾ ਜੀ।
ਤੇ ਭਾਜੀ ਨੂੰ ਜਾਣਦੇ ਆਪਾਂ ਪਿਛਲੇ 3 ਕੁ ਸਾਲ ਤੋਂ, 4 ਸਾਲ ਤੋਂ।
ਅੱਛਾ ਜੀ,
ਹਾਂਜੀ, ਤੇ ਭਾਈ ਦੇ ਸਾਥ ਨਾਲ ਹੀ ਆ ਸਾਰਾ ਜੋ ਵੀ ਆ ਸ਼ੁਰੂ ਕੀਤਾ ਹੈ ਕੰਮ। ਦੇਖੋ ਹੁਣ ਕਿੱਧਰ ਨੂੰ ਜਾਂਦੀ ਹੈ, ਤਜਰਬਾ ਹੀ ਆ ਆਪਣਾ।
ਠੀਕ ਹੈ ਜੀ। ਮਤਲਬ ਤੁਸੀਂ ਕੈਨੇਡਾ ਚੋਂ ਰਹਿ ਕੇ ਫਿਰ ਸੋਚਿਆ ਕਿ ਨਹੀਂ, ਆਪਣੀ ਜ਼ਮੀਨ ਆਪਣੀ ਹੁੰਦੀ ਹੈ।
ਹਾਂਜੀ ਹਾਂਜੀ, ਉਹ ਬਿਲਕੁਲ, ਉਹ ਤਾਂ ਹੈ ਹੀ ਆ, ਸਾਰਿਆਂ ਨੂੰ ਪਤਾ ਜਿੰਨੇ ਵੀ ਬਾਹਰ ਰਹਿੰਦੇ ਆ ਉਹਨਾਂ ਸਾਰਿਆਂ ਨੂੰ ਉੱਥੇ ਵੀ ਜਦੋਂ ਵੀ ਗੱਲਾਂ ਹੁੰਦੀਆਂ, ਡਿਸਕਸ਼ਨ ਹੁੰਦੀ ਆ, ਉਹ ਪਿੱਛੇ ਦੀ ਹੁੰਦੀ ਆ, ਇੱਥੋਂ ਦੀ ਤਾਂਘ ਸਾਰਿਆਂ ਨੂੰ ਉੱਥੇ ਉੱਥੇ ਬੈਠਿਆਂ ਨੂੰ ਇੱਥੇ ਦੀ ਆ।
ਹਾਂਜੀ। ਜੀ ਜੀ। ਮਤਲਬ ਇੱਕ ਸਮਾਂ ਇਦਾਂ ਦਾ ਹੁੰਦਾ ਕਿ ਸਾਰੇ ਚਾਹੁੰਦੇ ਆ ਕਿ ਆਪਾਂ ਹੁਣ ਨਾ ਫਿਰ ਵਾਪਸੀ ਚੱਲੀਏ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਇੱਦਾਂ ਹੀ, ਇੱਦਾਂ ਹੀ।
ਹਾਂਜੀ। ਚਲੋ ਤੁਸੀਂ ਵਧੀਆ ਗੱਲ ਆ ਕਿ ਤੁਸੀਂ ਪਛਾਣ ਨੂੰ ਆ ਕੇ ਤੇ ਇੱਥੇ ਕੰਮ ਜਿਹੜਾ ਸ਼ੁਰੂ ਕੀਤਾ ਆ।
ਹਾਂਜੀ,
ਚਲੋ ਇਹ ਆ ਵੀ ਕਮਾਈ ਵਾਸਤੇ ਬਾਹਰ ਜ਼ਰੂਰ ਜਾਣਾ ਚਾਹੀਦਾ, ਇਹ 'ਚ ਕੋਈ ਦੋ ਰਾਏ ਨਹੀਂ ਗੀ, ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਗੱਲ ਕਰਦੇ ਆਪਾਂ ਪੱਡਾ ਸਾਹਿਬ ਨਾਲ। ਪੱਡਾ ਸਾਹਿਬ, ਇਹ ਕਿੰਨੇ ਏਕੜ ਦੇ ਵਿੱਚ ਹੁਣ ਤੁਸੀਂ ਜਿਹੜੀ ਆ ਸਾਰੀ ਖੇਤੀ ਕੀਤੀ ਹੈ ਸ਼ੁਰੂ?
ਜੀ 15 ਕੁ ਏਕੜ ਦੇ ਵਿੱਚ ਕੀਤੀ ਆਪਾਂ।
ਅੱਛਾ, 15 ਏਕੜ ਦੇ ਵਿੱਚ, ਉਹਦੇ ਵਿੱਚ ਕੀ ਕੀ ਲਾਇਆ ਸਾਰੇ 'ਚ?
ਹਾਂਜੀ। ਉਹਦੇ ਵਿੱਚ ਕਣਕ ਜੀ, ਠੀਕ ਹੈ, ਥੋੜ੍ਹਾ ਜਿਹਾ ਆਪਾਂ ਬਾਗਬਾਨੀ ਦੇ ਨਾਲ ਵੀ ਆ ਕਿ ਕੁਝ ਕੁ ਬਾਗ ਲਾਉਣ ਦੀ ਕੋਸ਼ਿਸ਼ ਕੀਤੀ ਹੈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਕੁਛ ਸਾਡੇ ਕੋਲ ਫਰੂਟ ਵਾਲੇ ਟਰੀ ਹੈਗੇ ਵੀ ਨੇ ਇੱਥੇ ਪਹਿਲਾਂ।
ਅੱਛਾ ਜੀ,
ਹਾਂਜੀ, ਫਿਰ ਉਸ ਤੋਂ ਬਾਅਦ ਸਬਜ਼ੀਆਂ ਆ ਗਈਆਂ ਨੇ।
ਠੀਕ ਹੈ,
ਇਹ ਸਬਜ਼ੀਆਂ ਦੇ ਵਿੱਚ ਸਾਡੇ ਕੋਲ ਸਟਾਰਟਿੰਗ ਜਿਵੇਂ ਪਿਆਜ਼ ਕਹਿ ਦਿੰਦੇ, ਸਾਰੀ ਚੀਜ਼ ਮਿਲ ਜਾਂਦੀ, ਕਹਿੰਦੇ ਪਿਆਜ਼ ਔਰਗੈਨਿਕ ਨਹੀਂ ਮਿਲਦਾ, ਉਹ ਕਿੱਥੋਂ ਲਿਆਵਾਂਗੇ, ਅਤੇ ਉਹ ਆਪਾਂ 2.5-3 ਏਕੜ ਉਹ ਕਰਿਆ।
ਹਾਂ, ਅੱਛਾ ਜੀ।
ਹਾਂਜੀ, ਫਿਰ ਨਾਲ ਦੀ ਨਾਲ ਕਰੇਲਾ, ਘੀਆ ਤੋਰੀ, ਘੀਆ ਕੱਦੂ, ਟਮਾਟਰ, ਬੈਂਗਣ, ਫਿਰ ਆਹ ਸ਼ਿਮਲਾ ਮਿਰਚ ਆ ਜਾਂਦੀ ਜੇ, ਠੀਕ ਹੈ।
ਮਤਲਬ ਕਹਿ ਸਕਦੇ ਹਾਂ ਕਿ
ਬੈਂਗਣ ਦੀਆਂ 4 ਕੁ ਕਿਸਮਾਂ ਹੈਗੀਆਂ, ਭਿੰਡੀ ਤੋਰੀ ਹੈਗੀ ਆ, ਅੱਗੇ ਖੀਰਾ, ਗਰਮੀ ਦੀ ਤਕਰੀਬਨ ਸਾਰੀਆਂ ਕਿ ਜਿਹੜੀਆਂ ਹੋ ਸਕਦੀਆਂ ਨੇ, ਉਹ ਹੋ ਵੀ ਸਕਦੀਆਂ ਜਿੰਨੀ ਕੁ ਸਾਡੇ 'ਚ ਪਹੁੰਚ ਪਈ ਆ ਕਿ ਅਸੀਂ ਕਰ ਸਕੀਏ।
ਗਰਮੀ ਦੀ ਸਾਰੀ ਸਬਜ਼ੀ ਜਿੰਨੀਆਂ ਗਰਮੀ ਦੇ ਵਿੱਚ ਹੋ ਸਕਦੀਆਂ ਹਨਾ। ਅੱਛਾ ਜੀ, ਤੇ ਸਬਜ਼ੀ ਅਧੀਨ ਕਿੰਨੇ ਏਕੜ ਖੇਤ ਆ?
ਤੇ ਅਜੇ ਵੀ ਕੋਸ਼ਿਸ਼ ਜਾਰੀ ਆ ਕਿ ਵੱਧ ਤੋਂ ਵੱਧ ਅਜੇ ਹੋਰ ਵੀ। ਇਹ 8.5 ਏਕੜ ਹੈਗੇ ਸਬਜ਼ੀ ਦੇ।
ਅੱਛਾ ਜੀ, ਮਤਲਬ 8.5 ਏਕੜ ਦੇ ਵਿੱਚ ਸਾਰੇ ਸਬਜ਼ੀ ਲਾਈ ਆ।
ਹਾਂਜੀ ਹਾਂਜੀ
ਤੇ ਆਪਾਂ ਸ਼ੁਰੂ ਕਿਹੜੀ ਸਬਜ਼ੀ ਤੋਂ ਕਰੀਏ? ਕਿਉਂਕਿ ਆਪਾਂ ਜਿੰਨੇ ਭੈਣ ਭਰਾ ਵੀਡੀਓ ਦੇਖ ਰਹੇ ਆ, ਆਪਾਂ ਉਹਨਾਂ ਨੂੰ ਦਿਖਾਉਣਾ ਆ ਕਿ ਆਪਾਂ ਬਿਨਾਂ ਕੁਛ ਰੇਅ ਸਪਰੇਅ ਵਰਤਿਆਂ ਤੇ ਇਹ ਆਪਣੀ ਫਸਲ ਜਿਹੜੀ ਆ ਕਿਵੇਂ ਦੀ ਆ। ਹੁਣ ਤੱਕ ਇਹਦੇ ਵਿੱਚ ਤੁਸੀਂ ਗੰਨਾ ਵੀ ਲਾਤਾ ਆ,
ਹਾਂਜੀ।
ਗੰਨੇ ਦੀ ਕਿਹੜੀ ਵੈਰਾਈਟੀ ਲਾਈ ਹੈ?
ਇਹ 85 ਲਾਇਆ ਜੀ ਆਪਾਂ।
85 ਲੱਗਾ ਹੈ।
ਹਾਂਜੀ।
ਤੇ ਗੰਨਾ ਕਿੰਨੀ ਵਿੱਥ ਤੇ ਲਾਇਆ ਆ?
ਇਹ ਗੰਨਾ ਲਾਇਆ ਜੀ ਆਪਾਂ 4.5 ਫੁੱਟ 'ਤੇ, ਇੱਕ ਲਾਈਨ ਲਾ ਕੇ ਫਿਰ 4.5 ਫੁੱਟ, ਫਿਰ ਆਪਾਂ 13 ਫੁੱਟ ਜਗ੍ਹਾ ਛੱਡ ਕੇ ਫਿਰ 4.5, ਫਿਰ ਇੱਦਾਂ
ਅੱਛਾ ਜੀ, ਮਤਲਬ 4.5 ਫੁੱਟ ਦੇ ਵਿੱਚ ਦੋ ਲਾਈਨਾਂ ਤੇ ਫਿਰ 13 ਫੁੱਟ ਤੇ ਜਾ ਕੇ ਫਿਰ ਦੋ ਲਾਈਨਾਂ,
ਦੋ ਲਾਈਨਾਂ ਲਾਈਆਂ,
ਫਿਰ ਅਗਲੀਆਂ ਫਿਰ।
ਦੋ ਲਾਈਨਾਂ।
ਹੈ ਨਾ?
ਹਾਂਜੀ।
ਠੀਕ ਹੈ ਜੀ। ਤੇ ਇਸ ਤੋਂ ਪਹਿਲਾਂ ਆਪਾਂ ਕੁਦਰਤੀ ਖੇਤੀ ਕਰਨ ਤੋਂ ਪਹਿਲਾਂ, ਕਿਉਂਕਿ ਜ਼ਮੀਨ ਦੇ ਵਿੱਚ ਬੜਾ ਕੁਛ ਮਿਲਿਆ ਹੁੰਦਾ, ਯੂਰੀਆ, ਡਾਇਆ, ਅਸੀਂ ਬੜਾ ਕੁਛ ਪਾਉਂਦੇ ਆ, ਤੇ ਉਹਨੂੰ ਕਲੀਅਰ ਕਰਨ ਵਾਸਤੇ ਕੋਈ ਵਿਧੀ ਅਪਣਾਈ ਇਸ ਤੋਂ ਪਹਿਲਾਂ ਕਿਹੜੀ ਸੀ?
ਭਾਈ ਅਸੀਂ ਨਾ ਇੱਥੇ ਪਿਛਲੇ 10 ਸਾਲ ਤੋਂ ਇਹਨਾਂ ਪੈਲੀਆਂ ਦੇ ਵਿੱਚ ਪਪੂਲਰ ਹੀ ਆ।
ਅੱਛਾ ਜੀ,
ਪਪੂਲਰ ਨੂੰ ਅਸੀਂ ਕੋਈ ਖਾਦ ਖੂਦ ਪਾਈ ਨਹੀਂ।
ਠੀਕ ਹੈ,
ਉਹ ਪਿਛਲੇ ਮਤਲਬ 10 ਸਾਲ ਦੇ ਵਿੱਚ ਜਿੰਨਾ ਪਪੂਲਰ ਦਾ ਪੱਤਾ ਡਿੱਗਿਆ, ਜਿੰਨਾ ਵਿੱਚ ਘਾਹ ਫੂਸ ਉੱਗਦਾ ਸੀਗਾ, ਉਹ ਸਾਰਾ ਵਿੱਚ ਹੀ ਵਖਿਆ ਤੇ ਖਾਦ ਕੋਈ ਨਹੀਂ, ਖਾਦ ਕੋਈ ਨਹੀਂ ਪਿਛਲੇ 10 ਸਾਲਾਂ ਤੋਂ।
ਹਾਂ, ਅੱਛਾ ਜੀ, ਖਾਦ ਕੋਈ ਨਹੀਂ ਪਈ। ਮਤਲਬ ਪਿਛਲੇ 10 ਸਾਲ ਤੋਂ ਇਹਦੇ ਇਹਨਾਂ ਖੇਤਾਂ ਦੇ ਵਿੱਚ ਮਤਲਬ ਇੱਕ ਦਾਣਾ ਤੱਕ ਦਾ ਖਾਦ ਦਾ ਨਹੀਂ ਪਿਆ।
ਹਾਂਜੀ, ਨਹੀਂ ਨਹੀਂ ਨਹੀਂ।
ਹਾਂਜੀ, ਇਹ ਰਿਜ਼ਲਟ ਮੈਂ ਨਾ ਇਹ ਸਾਰੀ ਜਿੰਨੀ ਫਸਲ ਆਪਾਂ ਜੀ ਜੀ,
ਆਹ ਹੁਣ ਵੀ ਜਿਹੜੀ ਤੁਸੀਂ ਫਸਲ ਦੇਖ ਰਹੇ ਹੋ ਨਾ, ਇਹਨੂੰ ਵੀ ਕੁਝ ਨਹੀਂ ਪਿਆ। ਇਹਨੂੰ ਮਤਲਬ ਕੈਮੀਕਲ ਵਾਲੀ ਖਾਦ ਤੇ ਛੱਡੋ, ਇਹਨੂੰ ਦੇਸੀ ਖਾਦ ਵੀ ਕੋਈ ਨਹੀਂ ਪਾਈ ਆਪਾਂ।
ਪਰ ਉਵੇਂ ਜੇ ਵੇਖੀਏ ਆਪਾਂ ਕੱਲੀ ਕੱਲੀ ਫਸਲ ਵੇਖਦੇ ਆ, ਕੱਲਾ ਕੱਲਾ ਬੂਟਾ ਵੇਖਦੇ ਆ। ਤੇ ਪੱਡਾ ਸਾਹਿਬ ਉਧਰੋਂ ਕਰ ਲਈਏ ਸ਼ੁਰੂ?
ਹਾਂਜੀ।
ਆਪਾਂ ਕੱਦੂ ਤੋਂ ਸ਼ੁਰੂ ਕਰਦੇ ਹਾਂ, ਹਨਾ? ਤੇ ਕੱਦੂ ਤੋਂ ਸ਼ੁਰੂ ਕਰਕੇ ਤੇ ਫੇਰ ਕੱਲੀ ਕੱਲੀ ਉਪਕਾਰ ਵੀਰ, ਜਿਹੜਾ ਮੈਂ ਬੂਟਿਆਂ ਦੀ ਨਾ ਗਰੋਥ ਦੇਖ ਰਿਹਾ ਨਾ, ਤੇ ਇਹ ਗਰੋਥ ਜਿਹੜੀ ਆ ਮੈਨੂੰ ਬਹੁਤ ਵਧੀਆ ਲੱਗੀ ਆ।
ਹਾਂਜੀ।
ਜੇ ਹੋ ਸਕਦਾ ਆਪਾਂ ਰੇਅ ਸਪਰੇਅ ਵੀ ਵਰਤਦੇ ਤੇ ਇੰਨੀ ਗਰੋਥ ਨਾ ਹੁੰਦੀ।
ਨਹੀਂ, ਨਹੀਂ ਸੀ ਹੋਣੀ, ਨਹੀਂ। ਪੱਤਿਆਂ ਦਾ ਰੰਗ ਦੱਸਦਾ ਆ, ਤੁਸੀਂ ਰੰਗ ਵੇਖੋ ਨਾ।
ਹਾਂਜੀ।
ਬੂਟਿਆਂ ਦਾ ਰੰਗ ਦੇਖੋ, ਉਹਨਾਂ ਦਾ ਫੈਲਾਅ ਵੇਖੋ, ਉਹ ਇੱਕ ਇੱਕ ਵੇਲ ਕਿੰਨੀ ਕਿੰਨੀ ਫੈਲ ਚੁੱਕੀ।
ਹੁਣ ਬੂਟੇ, ਅੱਛਾ ਵੀਰ ਜੀ,
ਇੱਧਰ ਹੋਣੇ ਸਰ।
ਇੱਧਰੋਂ ਸ਼ੁਰੂ ਕਰ ਲਈਏ ਆ। ਪਹਿਲਾਂ ਤੇ ਦਰਾਜ ਲਾਗੇ ਕਰਕੇ ਨਾ ਇਹ ਸਾਰੇ ਬੂਟੇ ਦਿਖਾ ਲੰਮੇ ਕਰਕੇ ਇੱਧਰ ਨੂੰ, ਇਹਨਾਂ ਦੀ ਗਰੋਥ ਜਿਹੜੀ ਆ ਇਹ ਫਲ ਤੱਕ
1.5 ਕੁ ਮਹੀਨਾ ਹੋਇਆ ਭਾਈ ਲਾਈ ਨੂੰ ਹੁਣ, 1.5 ਕੁ
ਹਾਂਜੀ
ਹੀ ਆ ਗਏ ਆ,
ਮਹੀਨੇ ਦਾ।
ਹਾਂਜੀ।
ਹੈਨਾ? ਅੱਛਾ ਪੱਡਾ ਸਾਹਿਬ ਇੱਧਰ ਆਓ। ਹਾਂ ਉਪਕਾਰ ਵੀਰ ਆਓ ਇੱਧਰ, ਤੇ ਮੈਨੂੰ ਦੱਸੋ ਆਹ ਕਿਹੜੀ ਵੈਰਾਈਟੀ ਆ? ਇਹ ਕੱਦੂ ਜਾਂ?
ਇਹ ਜਿਹੜਾ ਨਾ ਇਹ ਗੋਲ ਕੱਦੂ ਆ।
ਅੱਛਾ ਜੀ।
ਹਾਂਜੀ।
ਦਿਲਰਾਜ ਲਾਗੇ ਕਰ ਇੱਧਰ ਬੂਟਾ ਵਿਖਾਈਏ। ਫਲ ਨੂੰ ਵੀ ਛੇਤੀ ਆ ਗਿਆ ਫਲ ਤੇ ਹੈ।
ਹਾਂਜੀ, ਇਹ ਜਿਹੜਾ ਇਹ ਆਪਣਾ ਅੱਲ ਕਹਿ ਦਿੰਦੇ ਆ।
ਹਾਂਜੀ।
ਹਾਂਜੀ।
ਇਹ ਕਿੰਨੇ ਦਿਨਾਂ ਦਾ ਪੌਦਾ ਇਸ ਵੇਲੇ, ਕਿੰਨੇ ਦਿਨ, ਵੇਲ ਕਿੰਨੇ ਚਿਰ ਦੀ ਹੈ ਇਹ?
ਇਹ 1.5 ਮਹੀਨੇ ਦੇ ਆਸ-ਪਾਸ ਹੋਏਗੀ। ਇਹ ਆਪਾਂ ਇਹਦੀ ਨਰਸਰੀ ਲਾਈ ਸੀ।
ਅੱਛਾ ਜੀ।
ਹਾਂਜੀ।
ਨਰਸਰੀ ਤੁਹਾਡੀ ਆਪਣੀ ਹੈ?
ਆਪਣਾ ਹਾਂਜੀ, ਆਪਣੀ ਨਰਸਰੀ ਤਿਆਰ ਕੀਤੀ।
ਮਤਲਬ ਆਪਣਾ ਬੀਜ ਲਿਆ?
ਨਹੀਂ, ਸਾਡਾ ਬਿਜ਼ਨਸ ਕੋਈ ਨਰਸਰੀ ਨਹੀਂ ਹੈਗਾ।
ਹਾਂਜੀ।
ਅਸੀਂ ਪਨੀਰੀ ਜਿੰਨੀ ਵੀ ਹੈਗੀ ਆ ਸਾਰੀ ਆਪ ਤਿਆਰ ਕੀਤੀ ਆ।
ਜੀ ਜੀ। ਮਤਲਬ ਬੀਜ ਲਏ ਤੇ ਉਹਨਾਂ ਨੂੰ ਉਗਾਇਆ।
ਬੀਜ ਲਏ, ਹਾਂਜੀ। ਹਾਂਜੀ, ਉਹਨਾਂ ਨੂੰ ਉਗਾਇਆ, ਫਿਰ ਉਹ ਸਾਰਾ ਰੈਡੀ ਕਰਕੇ ਤਰਪਾਲਾਂ ਵਿਛਾ ਕੇ ਵਿੱਚ ਇਹਨਾਂ ਦੇ ਸ਼ੇਕ ਕਰਕੇ ਤੇ ਕੱਲਾ ਕੱਲਾ ਬੂਟਾ ਲਾਇਆ।
ਠੀਕ ਹੈ ਜੀ। ਤੇ ਜਦੋਂ ਤੁਸੀਂ ਬੀਜ ਤੋਂ ਪੌਦਾ ਬਣਾਇਆ ਹੈ, ਹੈ ਨਾ, ਨਰਸਰੀ ਤਿਆਰ ਕੀਤੀ ਹੈ, ਉਹਨੂੰ ਵੀ ਕੁਛ ਨਹੀਂ, ਕੋਈ ਚੀਜ਼ ਨਹੀਂ, ਬਸ ਕੁਦਰਤੀ।
ਹਾਂਜੀ। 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 ਨਹੀਂ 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 ਨਹੀਂ, ਕਿਉਂਕਿ ਇਹ ਰੱਖਣਾ ਹੀ ਆਪਾਂ ਇਹ ਸੀਗਾ, ਸਾਡਾ ਜਿਹੜਾ ਕਨਸੈਪਟ ਸੀਗਾ ਉਹ ਇਹੀ ਸੀਗਾ ਵੀ ਅਸੀਂ ਰੱਖਣਾ ਇਹਨੂੰ ਔਰਗੈਨਿਕ ਆ।
ਠੀਕ ਹੈ ਜੀ।
ਬੀਜ ਵੀ ਦੇਸੀ ਲਏ, ਉਹ ਵੀ ਮਤਲਬ ਕੱਲੀ ਕੱਲੀ ਚੀਜ਼ ਜਿਹੜੀ ਆ ਉਹ ਇਹਦਾ DNA check ਕਰਾ ਲਓਗੇ, ਇਹਨੂੰ ਔਰਗੈਨਿਕ ਹੀ ਬੋਲੇਗੀ।
ਠੀਕ ਹੈ ਜੀ, ਠੀਕ ਹੈ, ਠੀਕ ਆ। ਬਹੁਤ ਵਧੀਆ ਗੱਲ। ਇੱਕ ਨਾ ਉਪਕਾਰ ਵੀਰ, ਮਤਲਬ ਇੱਦਾਂ ਦੀ ਕੁਦਰਤੀ ਖੇਤੀ ਏਡੇ ਵੱਡੇ ਪੱਧਰ ਤੇ ਕਰਨੀ, ਮਤਲਬ ਆਮ ਇਨਸਾਨ ਜਾਂ ਆਮ ਕਿਸਾਨ ਜਿਹੜਾ ਆ ਉਹ ਸੋਚ ਵੀ ਨਹੀਂ ਸਕਦਾ।
ਹਾਂਜੀ। ਬਿਲਕੁਲ।
ਤੁਸੀਂ ਬਹੁਤ ਵੱਡਾ ਇਨੀਸ਼ੀਏਟਿਵ ਲਿਆ ਆ, ਹੈ ਨਾ?
ਹਾਂਜੀ, ਉਹ ਭਾਜੀ ਦੀ ਹੈਲਪ ਦੇ ਨਾਲ ਹੀ ਆ, ਕਿਉਂਕਿ ਇਕੱਲਿਆਂ ਕੋਲੋਂ ਨਹੀਂ ਸੀ।
ਤੇ ਨਾਲੇ ਦਵਿੰਦਰ ਵੀਰ, ਮਤਲਬ ਵੱਡੇ ਤੌਰ ਤੇ ਆਪਾਂ ਜਿਹੜੀ ਇਹ ਖੇਤੀ ਸ਼ੁਰੂ ਕੀਤੀ ਹੈ, ਹੈ ਨਾ, ਇਹ ਹੋ ਗਿਆ ਜੀ ਕੱਦੂ। ਠੀਕ ਹੈ ਜੀ।
ਜੀ।
ਤੇ ਕੱਦੂ ਤੁਹਾਡੇ ਫਲ ਤੇ ਪਹੁੰਚ ਗਏ ਆ।
ਪਹੁੰਚ ਗਏ।
ਕਿੰਨੇ ਚਿਰ ਦਾ ਦੱਸਿਆ ਸੀ ਬੂਟਾ?
ਇਹ 1.5 ਮਹੀਨੇ ਹੋ ਗਏ ਆਪਾਂ ਨੂੰ ਇੱਥੇ ਲਾਇਆ ਨੂੰ ਵਿੱਚ ਜ਼ਮੀਨ 'ਚ।
ਅੱਛਾ ਜੀ।
ਵੈਸੇ ਆਪਣਾ ਜਨਵਰੀ ਅੱਧ ਦੇ ਆਸ-ਪਾਸ ਇਹ ਨਰਸਰੀ ਤਿਆਰ ਕੀਤੀ।
ਨਰਸਰੀ ਤਿਆਰ ਕਰਤੀ।
ਹਾਂਜੀ, ਉਦੋਂ ਕਰਨੀ ਸ਼ੁਰੂ ਕਰੀ ਸੀ ਅਤੇ ਫਿਰ ਕੁਛ ਟਾਈਮ ਨਰਸਰੀ ਤਿਆਰ ਕਰਦਿਆਂ ਵੀ ਲੱਗ ਗਿਆ, ਫਿਰ ਇੱਥੇ ਇਹਨਾਂ ਨੂੰ ਲਾਉਂਦਿਆਂ ਕਰਦਿਆਂ ਨੂੰ।
ਠੀਕ ਹੈ ਜੀ। ਸੋ ਜਿੰਨੇ ਭੈਣ ਭਰਾ ਵੀਡੀਓ ਦੇਖ ਰਹੇ ਨੇ, ਵੀਡੀਓ ਲੰਮੀ ਜ਼ਰੂਰ ਹੋ ਸਕਦੀ ਆ, ਪਰੰਤੂ ਜਾਣਕਾਰੀ ਵਾਲੀ ਰਹੂਗੀ, ਤੇ ਜੇ ਲੰਮੀ ਹੋਈ ਤੇ ਆਪਾਂ ਨੂੰ ਵੱਖ-ਵੱਖ ਹਿੱਸਿਆਂ ਵਿੱਚ ਵੰਡ ਲਾਂਗੇ, 2-3 ਪਾਰਟ ਜਿਹੜੇ ਕਰ ਲਾਂਗੇ, ਤੇ ਵੀਡੀਓ ਨਾਲ ਹਰੇਕ ਨਾਲ ਜੁੜੇ ਰਹੋ। ਤੇ ਇਹ ਕੱਦੂ ਲੱਗੇ ਆ ਤੇ ਤੁਸੀਂ ਕੱਦੂਆਂ ਦੀ ਜਿਹੜੀ ਵੇਲ ਆ ਉਹ ਵੀ ਦੇਖੀ ਆ। ਇਹ ਸਿਰ ਇਹਦੇ ਵਿੱਚ ਇੱਕ ਦਾਣਾ ਕਿਤੇ ਰੇਹ ਦਾ ਜਾਂ ਕੋਈ ਸਪਰੇਅ ਜਿਹੜੀ ਆ ਇਹਦੇ ਤੇ ਨਹੀਂ ਹੋਈ। ਜਿਹੜੀ ਇਹਦੀ ਪੈਦਾਵਾਰ ਆ ਉਹ ਤੁਸੀਂ ਖੁਦ ਚੈੱਕ ਕਰ ਰਹੇ ਹੋ। ਇਹ ਤੋਂ ਅੱਗੇ ਪੱਡਾ ਸਾਹਿਬ ਆਪਾਂ ਇਹ ਤੋਂ ਅਗਲੇ ਕਿਹੜੀ ਫਸਲ ਆ?
ਅੱਗੇ ਟਮਾਟਰ ਲੱਗੇ ਨੇ ਨਾਲ।
ਅੱਛਾ, ਆਜੋ ਉਪਕਾਰ ਵੀਰ। ਅੱਛਾ, ਇਹ ਟਮਾਟਰ ਆ, ਤੇ ਟਮਾਟਰ ਵੀ ਜਿੱਦਣ ਕੱਦੂ ਲਾਏ ਉਦਣ ਹੀ ਲੱਗੇ ਆ,
ਹਾਂਜੀ, ਤਕਰੀਬਨ ਇਹਨੂੰ 20-25 ਦਿਨ ਸਾਰੀ ਸਬਜ਼ੀ ਨੂੰ ਲਾਉਂਦਿਆਂ ਲੱਗ ਗਏ ਨੇ। ਥੋੜ੍ਹਾ ਥੋੜ੍ਹਾ ਦਿਨ ਦਾ ਅੱਗਾ ਪਿੱਛਾ ਨਾਲ ਦੀ ਨਾਲ ਲੱਗੀ ਗਏ ਸਾਰੀ, ਜਿਵੇਂ ਜਿਵੇਂ ਪਨੀਰੀ ਤਿਆਰ ਹੋਈ ਗਈ।
ਜਿੱਦਾਂ ਜਿੱਦਾਂ ਪਨੀਰੀਆਂ ਤਿਆਰ ਹੁੰਦੀਆਂ ਗਈਆਂ, ਉੱਦਾਂ ਉੱਦਾਂ ਆਪਾਂ ਲਾਉਂਦੇ।
ਉਦਾਂ ਉਦਾਂ ਲੱਗਦੇ ਗਏ ਹਨਾ।
ਹਾਂਜੀ,
ਤੇ ਟਮਾਟਰ ਦਾ ਬੂਟਾ ਵੀ ਬਿਲਕੁਲ ਵਧੀਆ ਗਰੋਥ ਆ।
ਬਿਲਕੁਲ ਜੀ।
ਹਾਂਜੀ ਕਰ ਵੀ ਤੁਸੀਂ ਕਿੱਦਾਂ ਕਰੋ, ਜਾਣਕਾਰੀ ਹੈ ਤੁਹਾਡੇ ਕੋਲ ਹੀ ਲੈਣੀ ਹੈ, ਮੇਰੀ ਆਵਾਜ਼ ਘੱਟ ਵੀ ਆ ਜੂ ਤਾਂ ਕੋਈ ਗੱਲ ਨਹੀਂ।
ਜਾਣਕਾਰੀ ਉਹ ਤਾਂ ਭਾਜੀ ਕੋ ਜ਼ਿਆਦਾ।
ਤੇ ਇਹ ਟਮਾਟਰ ਵੀ 1.5 ਮਹੀਨਾ ਹੋ ਗਿਆ, ਇਹਦੀ ਨਰਸਰੀ ਆਪ ਤਿਆਰ ਕੀਤੀ?
ਇਹਦੀ ਵੀ ਆਪ ਤਿਆਰ ਕੀਤੀ।
ਇਹ ਵੀ ਆਪ ਹੀ,
ਹਾਂਜੀ,
ਹਾਂਜੀ,
ਮਤਲਬ ਆਪਾਂ ਬਾਜ਼ਾਰ ਚੋਂ ਸਿਰਫ ਇੱਕ ਬੀਜ ਹੀ ਖਰੀਦਿਆ,
ਬੀਜ ਖਰੀਦੇ ਨੇ ਜਾਂ ਆਪਾਂ ਗੰਢਿਆਂ ਦਾ ਜਿਹੜਾ ਕਣ ਸੀ ਉਹ ਲਿਆ, ਕਿਉਂਕਿ ਆਪਾਂ ਉਹ ਉਗਾ ਨਹੀਂ ਪਾਏ, ਲੇਟ ਹੋ ਗਏ ਸੀ ਥੋੜ੍ਹੇ।
ਗੰਢਿਆਂ ਦਾ ਕਾਣ ਜਿਹੜਾ ਸੀਗਾ।
ਲੇਟ ਹੋ ਗਏ।
ਹਾਂਜੀ,
ਤੇ ਇਹ ਵੀ ਚਲੋ ਟਮਾਟਰ ਵੀ ਹੋ ਗਏ। ਟਮਾਟਰਾਂ ਤੋਂ ਅੱਗੇ ਆਪਾਂ ਹੋਰ ਨਾਲ ਨਾਲ।
ਅੱਗੇ ਆ ਜਾਂਦੇ ਆ ਜੀ, ਇਸ ਤੋਂ ਅੱਗੇ ਸ਼ਿਮਲਾ ਮਿਰਚ ਆ ਜਾਂਦੀ ਹੈ।
ਹਾਂਜੀ, ਅੱਛਾ ਜੀ, ਸ਼ਿਮਲਾ ਮਿਰਚ ਦਾ ਵੀ ਬੂਟਾ ਕਾਫੀ ਗਰੋ ਕੀਤਾ ਆ ਵਧੀਆ ਤਰੀਕੇ ਨਾਲ।
ਹਾਂਜੀ, ਬਿਲਕੁਲ ਜੀ।
ਇਹ ਦਿਖਾ, ਇਹਦੀ ਜਿਹੜੀ ਗਰੋਥ ਹੈ ਬੂਟਿਆਂ ਦੀ ਇਹ ਬਹੁਤ ਵਧੀਆ ਆ, ਤੇ ਫਲ ਵੀ ਮੈਨੂੰ ਲੱਗਦਾ ਜਲਦੀ ਲੱਗਣਾ ਸ਼ੁਰੂ ਹੋ ਗਿਆ।
ਹਾਂਜੀ
ਆਹ ਫਲ ਹੀ ਹੈ ਨਾ ਜੀ,
ਹਾਂਜੀ, ਆਹ ਆਪਣਾ ਫਲਾਵਰਿੰਗ ਸ਼ੁਰੂ ਹੋਈ ਹੈ ਜੀ।
ਫਲਾਵਰਿੰਗ ਸ਼ੁਰੂ ਹੋ ਗਈ ਇਹਦੀ ਹੈ ਨਾ।
ਹਾਂਜੀ
ਇਹ ਛੋਟੇ ਛੋਟੇ ਬੂਟੇ ਮੈਨੂੰ ਲੱਗਦਾ ਵਧੀਆ ਫਲ ਦੇਣਗੇ।
ਹਾਂਜੀ,
ਤੇ ਇਹਨੂੰ ਕਈ ਵਾਰੀ ਆਪਾਂ ਕੁਦਰਤੀ ਖੇਤੀ, ਆਰਗੈਨਿਕ ਖੇਤੀ ਵਿੱਚ ਵੀ ਆਪਾਂ ਕਈ ਚੀਜ਼ਾਂ ਦੀਆਂ ਮਿਲਾਵਟ ਕਰਕੇ ਪਾਉਂਦੇ ਆ, ਇਹਨੂੰ ਅਜੇ ਤੱਕ ਕੁਝ ਪਾਇਆ ਕਿ ਨਹੀਂ ਪਾਇਆ?
ਇਹਨੂੰ ਬਸ ਆਪਾਂ ਉਹ ਬਾਬੇ ਦਾ ਆਸ਼ੀਰਵਾਦ ਹੀ ਲੈਣ ਦੇ, ਜੇ ਕੁਦਰਤ ਆ ਤੇ ਕੁਦਰਤ ਦਾ ਆਸ਼ੀਰਵਾਦ ਹੀ ਆ ਜੋ ਵੀ ਹੈਗਾ ਇਹ ਸਾਹਮਣੇ।
ਅੱਛਾ, ਬਾਬੇ ਨਾਨਕ ਦੀ ਖੇਤੀ ਹੈ ਇਹ।
ਬਾਬੇ ਨਾਨਕ ਦੀ ਜਿਹੜੀ ਖੇਤੀ ਹੈ ਨਾ, ਬਸ ਉਹਨੂੰ ਅੱਗੇ ਲੈ ਕੇ ਤੁਰੇ ਹਾਂ ਅਸੀਂ।
ਅੱਛਾ ਜੀ, ਮਤਲਬ ਅਜੇ ਤੱਕ ਇਹਨੂੰ
ਹਾਂਜੀ, ਕੋਈ ਜ਼ਰੂਰਤ ਹੀ ਨਹੀਂ ਪਈ ਸਾਨੂੰ।
ਅਸੀਂ
ਪਰ ਨਹੀਂ।
ਠੀਕ ਜੇ, ਜਿੰਨਾ ਕੁ ਅਸੀਂ।
ਆਪ ਹੈਰਾਨ ਸੀਗੇ, ਸਾਨੂੰ ਆਪ ਨੂੰ ਯਕੀਨ ਨਹੀਂ ਸੀ ਹੁੰਦਾ ਕਿ ਇੰਨੀ ਵਧੀਆ ਫਸਲ ਹੋ ਗਈ ਹੈ। ਸਾਨੂੰ ਸੀਗਾ ਵੀ ਚਲੋ ਦੇਸੀ ਖਾਦਾਂ ਆਪਾਂ ਪਾ ਲਾਂਗੇ, ਇੱਕ ਕੁਦਰਤੀ ਖੇਤੀ ਵਾਲੇ ਉਹ ਦੱਸਦੇ ਆ ਵੇਸਣ ਦਾ ਘੋਲ ਤੇ ਗੁੜ ਦਾ ਤੇ ਹੋਰ ਕਿੰਨਾ ਕੁਛ
ਜੀ ਜੀ
ਹਾਂਜੀ
ਬਣਾ ਕੇ ਉਹ ਤੁਸੀਂ ਪਾਓ।
ਜੀ ਜੀ।
ਸਾਨੂੰ ਸੀਗਾ ਚਲੋ ਉਹ ਆਪਾਂ ਤਿਆਰ ਕਰ ਲਾਂਗੇ, ਆਪਾਂ ਤਿਆਰ ਸਾਡੇ ਕੋਲ ਤਿਆਰ ਕੀਤਾ ਵੀ ਪਿਆ ਆ, ਪਰ ਅਜੇ ਪਾਇਆ ਨਹੀਂ, ਲੋੜ ਹੀ ਨਹੀਂ ਪਈ ਸਾਨੂੰ।
ਅੱਛਾ ਜੀ। ਅੱਛਾ, ਲੋੜ ਨਹੀਂ ਪਈ ਉਹਦੀ,
ਨਹੀਂ।
ਹਾਂਜੀ
ਹਨਾ। ਚਲੋ ਵਧੀਆ ਗੱਲ ਆ ਵੀ ਤੁਹਾਡੀ ਉੱਦਾਂ ਹੀ ਬਾਬੇ ਦੇ ਆਸ਼ੀਰਵਾਦ ਨਾਲ ਹੀ ਤੁਹਾਡੇ ਬੂਟੇ ਜਿਹੜੇ ਅਸਲ ਨਾ ਇਹ ਜਿਹੜੇ ਮੈਂ ਦੇਖ ਰਿਹਾ ਨਾ ਸਾਰੇ, ਜਿੱਦਾਂ ਟਮਾਟਰ ਹੋ ਗਿਆ ਜਾਂ ਕੱਦੂ ਹੋ ਗਏ ਜਾਂ ਸ਼ਿਮਲਾ ਮਿਰਚ ਆ, ਅੱਗੇ ਆਪਾਂ ਹੋਰ ਵੀ ਵੇਖਾਂਗੇ।
ਹਾਂਜੀ
ਇਹ ਜਿਹੜੇ ਪਿਛਲੇ 10 ਸਾਲ ਤੁਸੀਂ ਪਾਪੂਲਰ ਲਾਏ ਆ ਨਾ ਇੱਥੇ, ਉਹ ਜਿਹੜੇ ਪੱਤੇ ਡਿੱਗੇ ਆ, ਵਿੱਚ ਘਾਹ ਫੂਸ ਜਿਹੜਾ ਵਗਿਆ ਆ, ਮੈਨੂੰ ਲੱਗਦਾ ਉਹਦਾ ਅਸਰ ਆ ਇਹ।
ਹਾਂਜੀ, ਯਾ ਹਾਂਜੀ, ਬਿਲਕੁਲ ਬਿਲਕੁਲ ਹੈਗਾ ਤਾਂ ਹੈਗਾ ਉਹਦਾ ਹੀ।
ਬਾਕੀ ਜਦੋਂ ਬਾਬੇ ਦੇ ਨਾਂ ਤੇ ਜਦੋਂ ਕੋਈ ਵੀ ਕੰਮ ਸ਼ੁਰੂ ਕਰੀਏ ਤੇ ਫਿਰ ਮਾਲਕ ਸਾਥ ਤੇ ਦਿੰਦਾ ਹੀ ਆ।
ਹਾਂਜੀ
ਮੈਂ ਅੱਗੇ ਵੀ ਕਹਿੰਦਾ ਹੁੰਦਾ ਕਿ ਬੰਦੇ ਨੂੰ ਹਿੰਮਤ ਕਰਨੀ ਚਾਹੀਦੀ ਆ, ਠੀਕ ਹੈ ਜੀ, ਮਿਹਨਤ ਕਰਨੀ ਚਾਹੀਦੀ ਆ, ਤੇ ਕਦੀ ਵੀ ਇੱਦਾਂ ਨਹੀਂ ਹੁੰਦਾ ਕਿ ਮਿਹਨਤ ਦਾ ਫਲ ਨਾ ਮਿਲੇ।
ਜੀ,
ਬਿਲਕੁਲ।
ਲੇਟ ਹੋ ਸਕਦਾ ਆ, ਲੇਟ ਹੋ ਸਕਦਾ ਆ, ਪਰ ਮਿਹਨਤ ਕਿਤੇ ਨਾ ਕਿਤੇ ਸਾਡੀ ਅਜਾਈਂ ਨਹੀਂ ਜਾਂਦੀ।
ਲੇਟ ਹੋ ਸਕਦਾ ਡੈਫੀਨੇਟਲੀ।
ਤੇ ਸ਼ਿਮਲਾ ਮਿਰਚ ਤੋਂ ਅੱਗੇ ਵੀਰ ਜੀ ਹੋਰ ਆਪਾਂ ਕਿਹੜੀ ਕਿਹੜੀ ਫਸਲ ਲਾਈ ਹੈ ਇੱਥੇ?
ਹੋਰ ਅੱਗੇ ਆ ਜਾਂਦੀ ਜੇ ਮਿਰਚ ਆ ਗਈ ਅੱਗੇ।
ਤੇ ਇਹਦੇ ਵਿੱਚ ਜਿੱਦਾਂ ਆਪਾਂ ਆਹ ਸਭ ਉੱਗਿਆ ਵਿੱਚ ਘਾਹ ਫੂਸ, ਤੇ ਇਹਨੂੰ ਆਪਾਂ ਗੋਡੀ ਕੀਤੀ, ਕਿਤੇ ਕਿਤੇ ਗੋਡੀ ਕੀਤੀ ਆ, ਤੇ ਇਸ ਤੋਂ ਇਲਾਵਾ ਕੁਛ ਘਾਹ ਵਾਸਤੇ ਕੋਈ ਸਪਰੇਅ ਸਪਰੂ ਜਾਂ ਕੁਛ ਪਾਇਆ ਕਿ ਨਹੀਂ ਪਾਇਆ?
ਹਾਂਜੀ। ਇਹ ਜਿਹੜੀ ਆ ਗੰਨਾ ਆ ਉਹਦੇ ਵਾਸਤੇ ਅਸੀਂ ਗੋਡੀ ਕਰ ਦਿੱਤੀ ਆ, ਇੱਕ ਕੱਖ ਜਿਹੜਾ ਥੋੜਾ ਸਾਈਡਾਂ ਤੇ ਕਰ ਦਿੱਤਾ, ਇਹਨੂੰ ਅਸੀਂ ਵਿੱਚ ਵਾਹ ਦਿੱਤਾ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਇਹ ਅਸਲ 'ਚ ਇਹਦੀ ਖੁਰਾਕ ਆ, ਇਹਨੂੰ ਵਾਹੀ ਜਾਵਾਂਗੇ, ਹਰੀ ਖਾਦ ਦੇ ਤੌਰ 'ਤੇ ਕੰਮ ਆਈ ਜਾਣੀ ਹੈ।
ਅੱਛਾ ਜੀ।
ਹਾਂਜੀ। ਇਹਦੇ ਵਿੱਚ ਆਪਾਂ ਉਹ ਜਿਹੜਾ ਛੋਟਾ ਰੂਟਾਵੇਟਰ ਹੁੰਦਾ ਉਹਨੂੰ ਫੇਰ ਕੇ ਤੇ ਵਿੱਚੇ ਇਹਨੂੰ ਵਾਹੀ ਜਾ ਰਹੇ ਹਾਂ।
ਮਤਲਬ ਇੱਥੋਂ ਬਾਹਰ ਨਹੀਂ ਕੁਝ ਵੀ ਸੁੱਟਣਾ।
ਨਹੀਂ ਬਾਹਰ ਨਹੀਂ, ਬਾਹਰ ਕਿਉਂ ਸੁੱਟਣਾ, ਜਦੋਂ ਕੁਦਰਤ ਦੇ ਆਸਰੇ 'ਤੇ ਆ ਤੇ ਫਿਰ ਕੁਦਰਤ ਨੇ ਜੋ ਦਿੱਤਾ ਉਹ ਇਹਨਾਂ ਨੂੰ ਦੇਣਾ ਸਾਡਾ ਫਰਜ਼ ਬਣਦਾ।
ਠੀਕ ਹੈ ਜੀ, ਠੀਕ ਹੈ
ਜੇ ਇਹਨੂੰ ਚੁੱਕ ਕੇ ਹੀ ਬਾਹਰ ਸੁੱਟ ਦਾਂਗੇ, ਅੱਗ ਲਾ ਦਾਂਗੇ ਤੇ ਫਿਰ ਉਹਨੇ।
ਜੀ। ਜੀ ਜੀ। ਮਤਲਬ ਇਹ ਚੀਜ਼ਾਂ ਜਿਹੜੀਆਂ ਇਹ ਵੀ ਤਾਕਤ ਦਿੱਤੀਆਂ ਨੇ, ਹਨਾ।
ਹਾਂਜੀ ਬਿਲਕੁਲ।
ਸ਼ਿਮਲਾ ਮਿਰਚ ਦਾ ਕਿੰਨਾ ਥਾਂ ਲਾਇਆ ਜੀ ਤੁਸੀਂ?
ਕਿ ਕੁਝ ਸਾਡੇ ਕੋਲ ਰਕਬਾ ਥੋੜ੍ਹਾ ਸੀ ਤੇ ਅਸੀਂ ਰਲਾ ਮਿਲਾ ਕੇ ਲਾਇਆ, ਜਿਵੇਂ 2-2.5 ਕਨਾਲ ਦੇ ਥਾਂ ਸ਼ਿਮਲਾ ਹੋਏਗੀ।
ਅੱਧਾ ਚੌਥਾ ਸਾਰਾ।
ਹਾਂਜੀ। ਅੱਗੇ ਮਿਰਚ ਆ, ਕਿਉਂਕਿ ਸਾਨੂੰ ਸਬਜ਼ੀਆਂ ਜ਼ਿਆਦਾ ਤੇ ਜਗ੍ਹਾ ਸਾਡੇ ਕੋਲ ਹੈਗੀ।
ਹਾਂਜੀ। ਅੱਛਾ ਜੀ।
ਹਾਂਜੀ।
ਸਬਜ਼ੀਆਂ ਜ਼ਿਆਦਾ ਨੇ ਤੇ ਜਗ੍ਹਾ ਥੋੜੀ ਤੁਹਾਨੂੰ ਘੱਟ ਪੈ ਗਈ, ਮਤਲਬ 8.5 ਕਿੱਲੇ ਵੀ ਤੁਹਾਨੂੰ ਘੱਟ ਮਹਿਸੂਸ ਹੁੰਦੇ ਆ, ਹਨਾ?
ਅਜੇ ਵੀ ਘੱਟ ਪੈ ਗਈ ਆ।
ਨਹੀਂ, ਹੁਣ ਆ ਦੇਖੋ ਨਾ, ਕੁਛ ਟਮਾਟਰ ਉਧਰ ਵੀ ਟਮਾਟਰ ਨੇ, ਇੱਧਰ ਵੀ ਟਮਾਟਰ ਆ।
ਹਾਂਜੀ
ਹਾਂਜੀ।
ਉਹ ਜਿੱਥੇ ਕਿ ਟਮਾਟਰ ਦੀ ਪਨੀਰੀ ਮੁੱਕ ਗਈ ਆ, ਇੱਧਰ ਸਾਡੇ ਅੱਗੇ ਆ ਦੂਸਰੀ ਸਬਜ਼ੀ ਸ਼ੁਰੂ ਹੋ ਗਈ। ਇੱਧਰ ਰਲਾ ਮਿਲਾ ਕੇ ਸਾਰਾ ਕੀਤਾ।
ਹਾਂਜੀ।
ਅੱਛਾ, ਤੇ ਇਹ ਵਾਲੀ ਕਿਹੜੀ ਸ਼ੈ ਲਾਤੀ ਜੀ?
ਇਹ ਘੀਆ ਤੋਰੀ।
ਅੱਛਾ, ਆਹ ਕੀ ਹੈ ਤੋਰੀ ਹੈ?
ਹਾਂਜੀ
ਕੀ ਹੈ ਤੋਰੀ ਦੀ ਵੇਲ ਵਧੀਆ ਗਰੋ ਕੀਤੀ ਹੈ, ਹਨਾ?
ਹਾਂਜੀ। ਆ ਦੇਖੋ, ਕੱਲੇ ਕੱਲੇ ਪੱਤੇ ਦੇ ਨਾਲ
ਨਹੀਂ, ਫਲ ਇੰਨਾ ਫਲ ਮੈਨੂੰ ਲੱਗਦਾ ਜੇ ਆਪਾਂ ਖਾਦਾਂ ਵੀ ਪਾਉਂਦੇ, ਸਪਰੇਆਂ
ਹਾਂਜੀ, ਫਰੂਟ ਆ।
ਹਾਂਜੀ,
ਕਰਦੇ ਤੇ ਇੰਨਾ ਫਲ ਨਹੀਂ ਆਉਣਾ ਹੁਣ ਤੱਕ। ਆਹ ਵੇਲ ਬਹੁਤ ਵਧੀਆ ਆ, ਬਹੁਤ ਲੰਮੀ ਵੇਲ ਆ ਹੈਂ।
ਹਾਂਜੀ,
ਤੇ ਆਹ ਤੁਸੀਂ ਦੇਖੋ, ਮੈਨੂੰ ਲੱਗਦਾ ਵੀ ਆਹ 4-5 ਲੱਗ ਗਈਆਂ ਵੱਲਾਂ
ਨਹੀਂ ਜੀ, ਨਹੀਂ ਜ਼ਿਆਦਾ।
ਹੈ ਨਾ।
ਹਾਂਜੀ, ਹਰ ਇੱਕ ਜਿਹੜਾ ਜਿੰਨੇ ਵੀ ਪੱਤੇ ਨਿਕਲ ਰਹੇ ਆ, ਸਾਰਿਆਂ ਦੇ ਉੱਪਰ ਫਰੂਟ ਹੈ।
ਜਿੰਨੇ ਪੱਤੇ ਉਹਦੇ ਨਾਲ ਨਾਲ ਦੇਖੋ ਸਾਰਿਆਂ ਦੇ ਨਾਲ ਨਿਕਲ ਰਹੀ ਹੈ,
ਮਤਲਬ ਕੋਈ ਵੀ ਮਿਸ ਨਹੀਂ ਕੀਤਾ ਪੱਤਾ, ਹਰੇਕ ਦੇ ਨਾਲ ਫਲ।
ਹਾਂਜੀ ਹਾਂਜੀ,
ਮਤਲਬ ਇਹ ਆ ਵੀ ਥੋੜ੍ਹੇ ਚਿਰ 'ਚ ਹੀ, ਮਹੀਨੇ ਕੁ ਤੱਕ ਜਿਹੜਾ ਵਧੀਆ ਇਹਦੀ ਇਨਕਮ ਸ਼ੁਰੂ ਹੋ ਜਾਊਗੀ।
ਬਿਲਕੁਲ ਵਧੀਆ ਜੀ। ਹਾਂਜੀ,
ਅੱਛਾ ਚਲੋ, ਇਹ ਫਸਲਾਂ ਦੇ ਨਾਲ ਨਾਲ ਇੱਕ ਚੀਜ਼ ਇਹ ਆਪਾਂ ਨਾਲ ਨਾਲ ਇੱਕ ਚੀਜ਼ ਜਿਹੜੀ ਆ ਹੋਰ ਜਾਣਕਾਰੀ 'ਚ ਵਾਧਾ ਕਰ ਲਈ ਆਪਾਂ ਵੀ ਫਸਲ ਤੇ ਆਪਾਂ ਉਗਾ ਲਈ, ਕੁਦਰਤੀ ਜਿਹੜੀ ਆ ਫਸਲ ਉਗਾਈ ਆ, ਤੇ ਇਹਨੂੰ ਵੇਚਣਾ ਕਿੱਦਾਂ ਆ?
ਨੂੰ ਵੇਚਣਾ ਵੇਖੋ, ਤੁਹਾਨੂੰ ਦੱਸਿਆ ਸੀ ਕਿ ਜੇ ਇਕੱਲਾ ਆਪਾਂ ਜੱਟਵਾਦ ਨਹੀਂ ਰੱਖਣਾ, ਵਿੱਚ ਬਾਣੀਆਂ ਬਾਣੀਏ ਵੀ ਬਣਨਾ ਪੈਣਾ, ਠੀਕ ਜੀ।
ਬਾਣੀਆਂ ਖੂਨੀ ਰੱਖਣਾ ਥੋੜ੍ਹਾ ਜਿਹਾ। ਹਾਂ
ਤੇ ਉਹ ਸਾਰੇ ਕੰਮ ਖੁਦ ਕੀਤੇ ਜਾਣ। ਬਾਕੀ ਜਦੋਂ ਅਸੀਂ ਆਹ ਚੀਜ਼ ਕਰਾਂਗੇ, ਇਹਦੀ ਡਿਮਾਂਡ ਬੜੀ ਆ।
ਜੀ ਜੀ
ਮੈਂ ਪਹਿਲਾਂ ਖੁਦ ਤੁਹਾਨੂੰ ਦੱਸ ਰਿਹਾ ਸੀ ਅੱਗੇ 5-6 ਸਾਲ ਪਹਿਲਾਂ ਕਰੀ ਆ।
ਜੀ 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 ਹਾਂਜੀ,
ਤੇ ਜੇ ਅਸੀਂ ਕਰਨ ਵਾਲੇ ਹੋਈਏ, ਅੱਗੇ ਖਰੀਦਣ ਵਾਲਿਆਂ ਦੀ ਕੋਈ ਘਾਟ ਨਹੀਂ, ਠੀਕ ਹੈ।
ਠੀਕ ਹੈ,
ਦੁਨੀਆ ਜਿਹੜੀ ਆ ਨਾ, ਉਹ ਜਿੰਨਾ ਕੁ ਬਿਮਾਰੀਆਂ ਤੋਂ ਪਰੇਸ਼ਾਨ ਹੋ ਚੁੱਕੀ ਹੈ ਇਸ ਵੇਲੇ, ਤੇ ਉਹ ਲੱਭਦੇ ਆ ਕਿ ਸਾਨੂੰ ਮਿਲੇ, ਠੀਕ ਹੈ।
ਬਿਲਕੁਲ ਠੀਕ ਹੈ,
ਕਾਰਨ ਇੰਨਾ ਕੁ ਆ ਕਿ ਕੋਈ ਇਹ ਕੰਮ ਕਰਨ ਦਾ ਹੌਸਲਾ ਨਹੀਂ ਕਰ ਰਿਹਾ, ਠੀਕ ਹੈ।
ਬਿਲਕੁਲ ਬਿਲਕੁਲ। ਤੇ
ਤੇ ਬਾਕੀ ਕੋਈ ਨਹੀਂ ਆ, ਕੋਈ ਖਰੀਦਣ ਵਾਲਿਆਂ ਦੀ ਕੋਈ ਕਮੀ ਨਹੀਂ ਆ।
ਮਤਲਬ ਮੰਡੀਕਰਨ ਵੀ ਤੁਹਾਡਾ ਖੁਦ ਦਾ ਹੀ ਹੋਊਗਾ, ਉਹਦੇ ਵਾਸਤੇ ਕੋਈ?
ਖੁਦ ਦਾ ਹੋਏ। ਪਹਿਲਾਂ ਮੈਂ ਘੁਮਾਣ ਕਸਬੇ ਦੇ ਵਿੱਚ ਕੀਤਾ ਸੀ, ਠੀਕ ਹੈ, ਤੇ ਉੱਥੇ ਬਹਿਸ ਹੁੰਦੀ ਸੀ।
ਅੱਛਾ ਜੀ, ਠੀਕ ਹੈ,
ਇੱਕ ਹੁੰਦੀ ਹੈ ਕਿ ਅਸੀਂ ਲੈਣੀ ਨਹੀਂ ਆ, ਇੱਕ ਹੁੰਦੀ ਸੀ ਕਿ ਬਹਿਸ ਹੁੰਦੀ ਇੱਧਰਲੀ ਸਾਈਡ ਵਾਲੇ ਕਹਿੰਦੇ ਤੁਸੀਂ ਅੱਜ ਇੱਧਰੋਂ ਸ਼ੁਰੂ ਕਰੋ, ਉੱਧਰਲੀ ਸਾਈਡ ਵਾਲੇ ਕਹਿੰਦੇ ਇੱਧਰੋਂ ਸਬਜ਼ੀ ਵੇਚਣੀ ਸ਼ੁਰੂ ਕਰੋ,
ਅੱਛਾ ਜੀ।
ਕਿਉਂਕਿ ਜਿੱਧਰੋਂ ਸ਼ੁਰੂ ਹੁੰਦਾ ਸੀਗਾ ਉਹ ਦੂਸਰੀ ਸਾਈਡ ਤੱਕ ਆਉਂਦੇ ਆਉਂਦੇ ਤੱਕ ਮੁੱਕ ਜਾਂਦੀ ਸਬਜ਼ੀ।
ਠੀਕ ਹੈ। ਮੁੱਕ ਜਾਂਦੀ ਸਬਜ਼ੀ
ਤੇ ਦੂਸਰੀ ਸਾਈਡ ਵਾਲਿਆਂ ਨੂੰ ਇਹ ਹੁੰਦਾ ਸੀਗਾ ਪਹਿਲਾਂ ਇਸ ਵਾਰੀ ਪਹਿਲਾਂ ਇੱਧਰੋਂ ਸ਼ੁਰੂ ਕਰ ਲਓ ਵੀ ਸਾਨੂੰ ਮਿਲ ਜੇ।
ਜੀ।
ਉਹਦਾ ਵਾਧਾ ਵੀ ਮਿਲਦਾ?
ਵਾਧਾ ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਵੇਖੀਏ ਕਿ ਜੇ 10 ਰੁਪਈਏ ਬਾਜ਼ਾਰ ਦਾ ਰੇਟ ਆ ਤੇ 10 ਰੁਪਈਏ ਅਸੀਂ ਵੇਚ ਰਹੇ ਹਾਂ, ਤੇ ਮੰਡੀ ਨਾਲੋਂ ਸਾਨੂੰ ਘੱਟੋ ਘੱਟ 4 ਗੁਣਾ 5 ਗੁਣਾ ਵਾਧਾ ਮਿਲ ਜਾਂਦਾ।
ਹਾਂ
ਜੇ ਉੱਥੇ ਮੰਡੀ ਦੇ ਵਿੱਚ 4 ਦੀ ਜਾਂ 2 ਰੁਪਏ ਦੀ ਚੀਜ਼ ਵਿਕ ਰਹੀ ਆ, ਠੀਕ ਹੈ, ਸਾਨੂੰ 10 ਰੁਪਏ ਮਿਲ ਗਏ ਤੇ 5% ਵਾਧਾ।
ਜੀ ਜੀ। ਮਤਲਬ ਤੁਸੀਂ ਖੁਦ ਇਹਨੂੰ ਸੇਲ ਕੀਤਾ ਆ ਪਹਿਲਾਂ, ਜਿੰਨਾ ਪਹਿਲੇ ਸਮੇਂ 'ਚ ਜਿੰਨੀ ਤੁਸੀਂ ਫਸਲ ਉਗਾਈ, ਜਿੰਨੀ ਸਬਜ਼ੀ ਉਗਾਈ, ਉਹ ਤੁਸੀਂ ਖੁਦ ਹੀ ਸੇਲ ਕੀਤੀ ਤੇ ਹੁਣ ਵੀ ਖੁਦ ਹੀ ਕਰੋਗੇ?
ਹਾਂਜੀ, ਖੁਦ ਸੇਲ ਕੀਤੀ। ਹਾਂਜੀ, ਖੁਦ ਸੇਲ ਕਰੀ। ਹਾਂਜੀ, ਹੁਣ ਵੀ ਟੀਚਾ ਇਹੀ ਹੈ ਕਿ ਖੁਦ ਹੀ ਕਰਨੀ ਆ। ਅੱਗੇ ਖਰੀਦਣ ਵਾਲਿਆਂ ਦੇ ਉੱਤੇ ਨਿਰਭਰ ਕਰਦਾ ਕਿ ਉਹ ਜੇ ਚੰਗਾ ਹੀ ਖਾਣਾ ਚਾਹੁੰਦੇ ਆ ਤੇ ਸਾਨੂੰ ਹੌਸਲਾ ਵਧਾਈ ਇਸੇ ਚੀਜ਼ 'ਚ ਆ ਕਿ ਉਹ ਖਰੀਦਣ ਇਹ ਚੀਜ਼ਾਂ।
ਨਹੀਂ, ਉੱਦਾਂ ਜਿੱਦਾਂ ਜਿੰਨੇ ਹੁਣ ਲੋਕ ਸਿਹਤ ਪ੍ਰਤੀ ਜਾਗਰੂਕ ਹੁੰਦੇ ਜਾਂਦੇ ਆ, ਕਿਉਂ ਪ੍ਰਕਾਰ ਵੀਰ?
ਹਾਂਜੀ ਜੀ,
ਇੱਦਾਂ ਹੀ ਨਾ, ਹੁਣ ਸਿਹਤ ਪੱਖੀ ਜਿੰਨਾ ਲੋਕ ਜਾਗਰੂਕ ਨੇ, ਲੋਕ ਚਾਹੁੰਦੇ ਨੇ ਸਾਨੂੰ ਚੰਗੀ ਚੀਜ਼ ਮਿਲ ਜੇ,
ਬਿਲਕੁਲ ਬਿਲਕੁਲ।
ਜੀ।
ਪਰ ਚੰਗੀ ਚੀਜ਼ ਮੈਨੂੰ ਲੱਗਦਾ ਕਿ ਬਹੁਤ ਘੱਟ ਮਿਲਦੀ ਆ।
ਬਹੁਤ ਘੱਟ।
ਪੈਸੇ ਖਰਚ ਕੇ ਵੀ ਨਹੀਂ ਮਿਲ ਰਹੀ।
ਜੀ ਜੀ
ਠੀਕ ਹੈ, ਕਿਸੇ ਕੋਲ ਪਹੁੰਚ ਕਰਕੇ ਵੀ ਨਹੀਂ ਮਿਲ ਰਹੀ, ਕਿਸੇ ਵੀ ਤਰੀਕੇ ਨਾਲ ਮਿਲ ਨਹੀਂ ਰਹੀ। ਹੁਣ ਮਿਲਾਵਟ ਹੀ ਮਿਲਾਵਟ, ਮਿਲਾਵਟ ਹੀ ਮਿਲਾਵਟ, ਕਿਉਂਕਿ ਜ਼ੋਰ ਹੀ ਮਿਲਾਵਟ ਦੇ ਉੱਤੇ ਆ ਗਿਆ ਸਾਰੇ ਦਾ ਸਾਰਾ ਹੀ।
ਬਿਲਕੁਲ।
ਹਾਂਜੀ।
ਤੇ ਇਹਦੇ ਵਿੱਚ ਆਪਾਂ ਸਾਰੀਆਂ ਸਬਜ਼ੀਆਂ ਲਾਈਆਂ, ਤੇ ਇਸ ਤੋਂ ਇਲਾਵਾ ਅੱਗੇ ਵੀ ਚੱਲੀਏ ਆਪਾਂ ਥੋੜ੍ਹਾ ਜਿਹਾ, ਤੇ ਉਹ ਵੀ ਵੇਖੀਏ ਵੀ ਹੋਰ ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ ਆਪਾਂ ਜਿਹੜੀ ਐਡ ਔਨ ਕੀਤੀ ਆ, ਤੇ ਨਾਲ ਨਾਲ ਗੱਲਬਾਤ ਵੀ ਕਰੀ ਜਾਵਾਂਗੇ।
ਜੀ। ਜੀ ਜੀ
ਤੇ ਇੱਕ ਗੱਲ ਪੜਾ ਸਾਹਿਬ, ਪਹਿਲਾਂ ਆਪਾਂ ਇਹਦੇ ਵਿੱਚ ਬੀਜੇ ਸੀ ਪਪਲਰ।
ਜੀ। ਹਾਂਜੀ।
ਹਾਂਜੀ, ਤੇ ਪਪਲਰਾਂ ਦੇ ਵਿੱਚ ਘਾਹ ਜਿਹੜਾ ਬਹੁਤ ਵੱਡੇ ਪੱਧਰ ਤੇ ਹੁੰਦਾ ਆ, ਹੈਨਾ?
ਜੀ।
ਤੇ ਇਹਦੇ ਵਿੱਚ ਫਿਰ ਤੁਹਾਨੂੰ ਕੋਈ ਮੁਸ਼ਕਲ ਨਹੀਂ ਆਈ ਵੀ ਘਾਹ ਦੀ ਜ਼ਿਆਦਾ?
ਮੁਸ਼ਕਲ ਵੇਖੋ ਜੀ, ਮੁਸ਼ਕਲ ਨਾਲ ਸਾਹਮਣਾ ਕਰਨ ਨੂੰ ਹੀ ਆਪਾਂ ਕੁਦਰਤੀ ਖੇਤੀ ਕਹਿਣ ਡਏ ਹਾਂ।
ਹਾਂ।
ਠੀਕ ਹੈ। ਹੁਣ ਇਹ ਇੰਨੀ ਜਗ੍ਹਾ ਵਾ, ਇਹਦੇ ਵਿੱਚ ਆਹ 8.5 ਏਕੜ ਦੇ ਵਿੱਚ ਸਪਰੇਅ ਕਰਦਾ ਤੇ ਉਹ ਮੇਰਾ ਖਿਆਲ ਆ ਕਿ ਇੱਕ ਸਟੋਂਪ ਆਉਂਦੀ ਆ ਸਪਰੇਅ।
ਜੀ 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 ਹਾਂ,
ਫਸਲ ਬੀਜਦੇ ਹਾਂ ਸਾਰੀ ਆਪਾਂ ਸਟੋਂਪ ਦੀ ਸਪਰੇਅ ਕਰਦੇ ਹਾਂ।
ਬਿਲਕੁਲ ਕਰਦੇ।
ਤੇ ਮੈਨੂੰ ਉਮੀਦ ਨਹੀਂ ਆ ਕਿ ਮੈਂ ਵੱਟ ਦੇ ਉੱਤੇ ਬਹਿ ਕੇ ਲੇਬਰ ਕੋਲੋਂ ਕੰਮ ਕਰਵਾਉਂਦਾ 5 ਜਾਂ 6 ਹਜ਼ਾਰ 'ਚ ਇਹਦੀ ਸਪਰੇਅ ਹੋ ਜਾਣੀ।
ਜੀ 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 ਜੀ
ਇਹ ਜੜੀ ਬੂਟੀ ਕੁਛ ਨਹੀਂ ਉੱਗਣਾ।
ਠੀਕ ਹੈ।
ਠੀਕ ਹੈ। ਤੇ ਹੁਣ ਮੇਬੀ ਤੁਸੀਂ ਕੱਲ੍ਹ ਲੇਟ ਹੋ ਗਏ ਸੀ।
ਹਾਂ ਹਾਂ,
ਠੀਕ ਜੀ, ਇੱਕ ਵਾਰੀ ਦੇਖਿਆ ਵੀ ਕਿ ਇੱਥੇ 20 ਤੋਂ 22 ਬੰਦੇ ਜਿਹੜੇ ਉਹ ਲਗਾਤਾਰ ਲੱਗੇ ਰਹੇ ਨੇ।
ਬਿਲਕੁਲ ਲੱਗੇ, ਬਿਲਕੁਲ ਲੱਗੇ।
ਠੀਕ ਹੈ। ਤੇ ਆਪਣਾ ਅਜੇ ਕੱਲ੍ਹ ਮੈਂ ਪੇਮੈਂਟ ਕਰੀ ਆ ਤੇ ਤਕਰੀਬਨ 65,000 ਰੁਪਈਆ ਉਹਨਾਂ ਦੀ ਇੰਨੀ ਜ਼ਮੀਨ ਨੂੰ ਸਫਾਈ ਕਰਨ 'ਚ ਲੱਗਾ, ਬਿਜਾਈ ਬਾਕੀ ਸਾਰਾ ਕੁਛ ਵੱਖਰਾ, ਠੀਕ, ਇਕੱਲਾ ਇਹਨੂੰ ਗੋਡੀ ਕਰਨ ਦਾ ਲੱਗਿਆ, ਗੋਡੀ ਕਰਨ ਦਾ ਲੱਗਿਆ।
ਅੱਛਾ ਜੀ, ਅੱਛਾ ਜੀ, ਗੋਡੀ ਕਰਨ ਦਾ ਲੱਗਿਆ,
ਮਤਲਬ ਇੱਕ ਪਾਸੇ 6,000 6500 ਤੇ ਇੱਕ ਪਾਸੇ 65,000।
ਮਤਲਬ 0 ਇੱਕ ਵੱਧ ਲੱਗ ਗਈ, 6500 ਨਾਲੋਂ 65,000 ਰਹਿ ਗਿਆ।
<laughs> ਹਾਂਜੀ,
ਮਤਲਬ ਕਹਿੰਦੇ ਜ਼ੀਰੋ ਦਾ ਮੁੱਲ ਨਹੀਂ ਹੁੰਦਾ, ਤੁਸੀਂ ਤਾਂ ਜ਼ੀਰੋ ਦਾ ਮੁੱਲ ਬਹੁਤ ਵੱਡਾ ਕਰਤਾ।
ਇੱਥੇ ਪਤਾ ਪੈਣਾ।
ਹਾਂਜੀ, ਤੇ
ਬਿਲਕੁਲ ਜੀ। ਨਹੀਂ, ਇਹ ਕਰਾਂਗੇ ਤੇ ਫੇਰ ਹੀ ਆ। ਤੁਹਾਡੇ ਸਾਹਮਣੇ ਵੇਖੋ, ਆਪਾਂ ਉਹਨੂੰ ਵਾਹ ਵਾਹ ਕੇ ਸਾਰਾ ਕਰ ਰਹੇ ਹਾਂ।
ਹਾਂ।
ਕੁਛ ਗੁਡਾਈ ਕੀਤੀ ਗਈ ਹੈ ਇਕੱਲੇ ਇਕੱਲੇ ਬੂਟੇ ਨਾਲ। ਮਲਚਿੰਗ ਸ਼ੀਟ ਜਿਹੜੀ ਆਪਾਂ ਵਿਛਾਈ ਹੋਈ ਆ, ਤਕਰੀਬਨ ਇਹ 12,000 ਰੁਪਏ ਦੇ ਆਸ-ਪਾਸ ਇੱਕ ਕਿੱਲੇ ਦੀ ਪਈ ਆ।
ਜੀ ਜੀ, ਮਲਚਿੰਗ।
ਠੀਕ ਹੈ, ਹੋ ਸਕਦਾ ਮੈਨੂੰ ਮਹਿੰਗੀ ਪਈ ਹੋਵੇ, ਗੁਜਰਾਤ ਤੋਂ ਮੰਗਾਈ ਸੀ ਆਪਾਂ।
ਅੱਛਾ ਜੀ।
ਤੇ ਕੁਛ ਇਹਨੂੰ ਆਪਾਂ ਜਦੋਂ ਲਾਉਂਦੇ ਆ ਉਦੋਂ ਵੀ ਟਾਈਮ ਲੱਗਦਾ।
ਜੀ ਜੀ ਜੀ।
ਠੀਕ ਹੈ, ਇਹ ਸਾਰਾ ਕੁਛ ਹੈ ਹੀ ਆ, ਮੁਸ਼ਕਲਾਂ ਦਾ ਸਾਹਮਣਾ ਕਰਨਾ ਹੀ ਇਹ ਵਾਲੀ ਖੇਤੀ ਆ।
ਨਹੀਂ, ਉੱਦਾਂ ਕੁਦਰਤੀ ਖੇਤੀ ਹੈ ਚੁਣੌਤੀ ਭਰਪੂਰ ਕੰਮ, ਮਤਲਬ ਹਰ ਬੰਦਾ ਜਿਹੜਾ ਆ ਇਸੇ ਕਰਕੇ ਨਹੀਂ ਆਉਂਦਾ, ਹੈ ਨਾ?
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ
ਤੇ ਜਿਹੜੀ ਮਲਚਿੰਗ ਸ਼ੀਟ ਆਪਾਂ ਵਿਛਾਈ ਆ, ਇਹਦਾ ਕੀ ਫਾਇਦਾ ਰਹਿੰਦਾ ਆ?
ਹਾਂਜੀ। ਇਹਦਾ ਫਾਇਦਾ ਸਭ ਤੋਂ ਪਹਿਲਾਂ ਤਾਂ ਇਹ ਜੀ, ਇੱਕ ਸਾਡਾ ਪਾਣੀ ਬਚਾਉਂਦੀ ਹੈ।
ਜੀ ਜੀ।
ਠੀਕ ਹੈ, ਪਾਣੀ ਦਾ ਬਹੁਤ ਹੀ ਹੱਦ ਤੱਕ ਬਚਾਅ ਕਰਦੀ ਹੈ। ਮੈਨੂੰ ਤੇ ਇੰਝ ਲੱਗਦਾ ਕਿ ਜਿਵੇਂ 80-90% ਹੀ ਪਾਣੀ ਬਚਾ ਰਹੀ।
ਅੱਛਾ ਜੀ।
ਹੁਣ ਵੀ ਤੁਸੀਂ ਪੁੱਟ ਕੇ ਦੇਖੋਗੇ ਨਾ,
ਜੀ।
ਹਾਂ
ਬਾਹਰ ਹੁਣ ਜ਼ਮੀਨ ਸੁੱਕੀ ਆ, ਉਹਦੇ
ਜੀ ਜੀ ਜੀ।
ਜੀ।
ਅੰਦਰੋਂ ਫਿਰ ਵੀ ਉਹਦੀ ਨਮੀ ਹੋਏਗੀ। ਉਹਨੂੰ ਬੂਟੇ ਨੂੰ ਪਾਣੀ ਜਿਹੜਾ ਸਲਾਬ ਆ ਉਹ ਮਿਲਦੀ ਰਹਿੰਦੀ।
ਆ ਦੇਖੋ, ਆਪਾਂ ਇਹਦੇ ਤੇ ਚੱਲਦੇ ਹਾਂ, ਇੱਥੇ ਪੈਰ ਖੁੱਭਣਗੇ ਤੁਹਾਡੇ।
ਹਾਂ ਬਿਲਕੁਲ।
ਠੀਕ।
ਆ ਵੀ ਕਾਫੀ ਥੋੜਾ ਜਿਹਾ
ਹਾਂਜੀ।
ਉਹ ਪੁੱਟ ਕੇ ਦੇਖ ਲਓ,
ਹਾਂਜੀ।
ਆ
ਉਹ ਦੇਖੋ ਅੰਦਰ ਅੰਦਰ ਨਮੀ ਹੈ।
ਪੂਰੀ ਨਵੀਂ ਆ।
ਹਾਂਜੀ।
ਅੱਛਾ, ਇਹਦਾ
ਇਹਦੇ ਨਾਲ ਪਾਣੀ ਫਿਰ ਘੱਟ ਲੱਗਦਾ, ਘੱਟ
ਹਾਂਜੀ।
ਠੀਕ ਹੈ, ਠੀਕ ਹੈ ਨਾ।
ਜੀ, ਜਿਹੜੇ ਬੂਟਿਆਂ ਦੀ ਗਰੋਥ ਦਾ ਕਾਰਨ ਇੱਕ ਇਹ ਵੀ ਬੜਾ ਵੱਡਾ ਯੋਗਦਾਨ ਆ ਕਿ ਇਹਨੂੰ ਸਲਾਬ ਰਹਿ ਰਹੀ ਆ, ਇਹਨੂੰ ਪਾਣੀ ਇੱਕ ਫਲੱਡ ਸਿਸਟਮ, ਇਹਨੂੰ ਡੋਬਿਆ ਨਹੀਂ ਗਿਆ, ਮਾਰਿਆ ਨਹੀਂ ਗਿਆ, ਉਹ ਚੀਜ਼ ਆ।
ਹਾਂ, ਸਲਾਬ ਰਹਿ ਜੀ ਜੀ ਜੀ। ਮਤਲਬ ਇੱਕ ਲੈਵਲ ਤੇ ਇਹਨੂੰ ਪਾਣੀ ਮਿਲਿਆ ਆ।
ਹਾਂਜੀ।
ਤੇ ਪਾਣੀ ਵੀ ਜਿਹੜਾ ਇਹਦੀ ਨਮੀ ਆ ਉਹ ਲੰਮੇ ਸਮੇਂ ਤੱਕ ਰਹਿਣੀ ਆ।
ਜੀ।
ਲੰਮੇ ਸਮੇਂ ਤੱਕ ਉਹ ਰਿਟੇਨ ਕਰਦਾ ਨਾ, ਆਹ ਜਿਹੜੀ ਸ਼ੀਟ ਆ ਉਹਨੂੰ ਰਿਟੇਨ ਕਰਕੇ ਰੱਖਦਾ।
ਜੀ।
ਨਾਲੇ ਜੇ ਵਾਰ-ਵਾਰ ਪਾਣੀ ਦੇਵਾਂਗੇ
ਦੂਸਰਾ ਫਾਇਦਾ ਇਹ ਆ,
ਜੀ।
ਤੇ ਇਹਦੇ ਵਿੱਚ ਨਦੀਨੀ ਘਾਹ ਵੀ ਜ਼ਿਆਦਾ ਹੋਊਗਾ,
ਹਾਂਜੀ ਹਾਂਜੀ
ਹਾਂਜੀ।
ਹਨਾ।
ਬਿਲਕੁਲ,
ਤੇ
ਇਹਦੇ ਵਿੱਚ ਹੁਣ ਆਹ ਜਿਹੜੀ ਸਾਰੀ ਆਪਣਾ ਇੰਨੀ ਜਗ੍ਹਾ ਵਾ,
ਜੀ ਜੀ
ਇਹਦੇ 'ਚ ਹੈ ਹੀ ਨਹੀਂ ਨਦੀਨ ਹੈ ਹੀ।
ਤਕਰੀਬਨ ਨਦੀਨ ਨਹੀਂ ਹੈਗਾ ਇਹਦੇ 'ਚ, ਇਹਦਾ ਬਚਾਅ ਹੋ ਗਿਆ।
ਬਿਲਕੁਲ ਬਿਲਕੁਲ। ਨਹੀਂ, ਬੜਾ ਸਾਫ਼ ਦੇਖ ਰਿਹਾ ਸਭ ਕੁਝ।
ਇਹੀ ਇਹਦੇ ਵਿੱਚੋਂ ਨਦੀਨ ਕੱਢਣ ਲਈ।
ਹਾਂਜੀ,
ਹਾਂਜੀ।
ਤੇ ਇੱਧਰ ਅੱਗੇ ਭਿੰਡੀ ਲਾਤੀ,
ਅੱਗੇ ਹਾਂਜੀ, ਭਿੰਡੀ।
ਪਿਆਜ਼ ਨੂੰ ਪਾਣੀ ਤਾਜ਼ਾ ਤਾਜ਼ਾ ਦਿੱਤਾ ਅੱਜ ਹੈਂ।
ਇਹ ਅੱਜ ਹੀ ਲੱਗਾ।
ਹਾਂਜੀ, ਇਹ ਅੱਜ ਹੀ
ਠੀਕ ਹੈ ਜੀ, ਠੀਕ ਹੈ। ਜ਼ਰਾ ਇੱਧਰ ਦੀ ਆ ਜਾ ਤੂੰ ਹੁਣ। ਤੇ ਅੱਛਾ ਵੀਰ ਜੀ, ਇਹ ਭਿੰਡੀ ਇੰਨੀ ਸੰਘਣੀ ਲਾਉਣ ਦਾ ਕੀ ਕਾਰਨ ਹੈ?
ਵੀ ਜੀ ਇਹ ਸਾਰਿਆਂ ਦੀ ਪਸੰਦ ਦਾ ਵੀ ਖਿਆਲ ਰੱਖਣਾ ਪੈਂਦਾ।
ਅੱਛਾ ਜੀ।
ਹਾਂਜੀ, ਇਹ ਭਿੰਡੀ ਨੂੰ ਨਾ ਪਤਲੀ ਮੰਗਿਆ ਜਾਂਦਾ, ਬਰੀਕ ਭਿੰਡੀ ਆ, ਛੋਟੀ ਆ।
ਅੱਛਾ,
ਠੀਕ ਹੈ।
ਮਤਲਬ ਇਹਦੀ ਸੰਘਣੀ ਲਾਉਣ ਦਾ ਕਾਰਨ ਹੈ ਕਿ ਭਿੰਡੀ ਜਿਹੜੀ ਆ ਉਹ ਬਰੀਕ ਰਵੇ ਤੇ ਤਾਜ਼ੀ ਰਵੇ, ਕਿਉਂਕਿ ਜਦੋਂ ਜਿੰਨੀ ਜ਼ਿਆਦਾ ਛੇਤੀ ਗਰੋਥ ਹੋਊਗੀ ਉਨੀ ਛੇਤੀ ਉਹ ਪੱਕ ਜਾਂਦੀ ਹੈ
ਤੇ ਭਿੰਡੀ ਉਹ ਬਰੀਕ ਬਰੀਕ ਰਹੇਗੀ, ਤਾਜ਼ੀ ਰਹੇਗੀ। ਹਾਂਜੀ। ਜਿਵੇਂ ਉਹ ਪਕੜਦੀ ਆ, ਉਹ ਫਿਰ ਤੰਗ ਕਰਦੀ ਆ ਕੱਟਣ ਵਾਲਿਆਂ ਨੂੰ ਵੀ, ਤੋੜਨ ਵਾਲਿਆਂ ਨੂੰ ਵੀ, ਤੇ ਖਾਣ ਵਾਲਿਆਂ ਦੇ ਵੀ ਮਨ 'ਚ ਹੁੰਦਾ ਕਿ ਨਹੀਂ ਪੱਕੀ ਭਿੰਡੀ ਆ।
ਤੇ ਖਾਣ ਵਾਲਿਆਂ ਨੂੰ। ਅੱਛਾ, ਮਤਲਬ ਇਹ ਸੰਘਣੀ ਲਾਉਣ ਦਾ ਕਾਰਨ ਇਹ ਆ ਕਿ ਭਿੰਡੀ ਜਿਹੜੀ ਆ ਥੋੜੀ ਗਰੋਥ ਵਿੱਚ ਛੋਟੀ ਰਵੇ ਤੇ ਸੌਫਟ ਰਵੇ।
ਹਾਂਜੀ। ਹਾਂਜੀ। ਹਾਂਜੀ, ਵੇਚਣ ਦੇ ਵਿੱਚ ਵੀ ਸਾਨੂੰ ਥੋੜ੍ਹਾ ਜਿਹਾ ਸੌਖਾ ਰਹੇ।
ਹਾਂ, ਮਤਲਬ ਕੁਆਲਿਟੀ ਬਣੀ ਰਵੇ।
ਹਾਂਜੀ।
ਅੱਛਾ, ਤੇ ਇੱਧਰ ਸਾਰਾ ਪਿਆਜ਼ ਆ।
ਇਹ ਪਿਆਜ਼ ਹੈ ਜੀ।
ਪਿਆਜ਼ ਕਿੰਨੇ ਏਕੜ ਚ ਲਾਇਆ ਜੀ?
ਇਹ 2.5 ਏਕੜ ਦੇ ਆਸ-ਪਾਸ, 3.5 ਏਕੜ ਦਾ ਇਸ ਸ਼ੀਟ ਦੀ ਵਜ੍ਹਾ ਕਰਕੇ ਬੀ ਪਿਆ, ਮਤਲਬ ਕਿ ਆਪਾਂ 3.5 ਏਕੜ ਮੰਨ ਕੇ ਚੱਲਦੇ ਹਾਂ ਕਿ।
ਅੱਗੇ ਤੁਰੀ ਚੱਲੀਏ ਥੋੜ੍ਹਾ ਜਿਹਾ, ਨਾਲੇ ਸਾਰਾ ਤੁਹਾਡਾ ਫਾਰਮ ਦੇਖਦੇ ਆ ਜੀ।
ਹਾਂਜੀ।
ਵੱਡੇ ਪੱਧਰ ਤੇ ਤੁਸੀਂ ਕੰਮ ਕੀਤਾ ਹੈ, ਮਹਾਰਾਜ ਤਰੱਕੀਆਂ ਬਖਸ਼ੇ। ਤੇ ਤੁਹਾਡੇ ਵੱਲ ਵੇਖ ਕੇ ਹੋਰ ਵੀ ਭਰਾ ਜਿਹੜੇ ਆ ਇਸ ਕੰਮ ਵੱਲ ਆਉਣ।